ਇਹ ਮੇਰੀ ਥੋੜ੍ਹੇ ਚਿਰ ਪਹਿਲਾਂ ਗੱਲ ਹੋਈ ਸੀ, ਫਿਲਮ ਦੀ ਸਟਾਰਟਿੰਗ ਸੀਗੀ, ਬਠਿੰਡਾ ਫੈਸਟੀਵਲ ਸੀਗਾ ਜੀ।
ਹਾਂਜੀ।
ਉੱਥੇ ਸ਼ਰਨ ਬਾਈ ਵੀ ਮਿਲੇ ਸੀਗੇ, ਉਹ ਉਹਨਾਂ ਨੇ ਸਾਨੂੰ ਦੇਖਿਆ ਸੀਗਾ ਜੀ, ਕਹਿੰਦੇ ਵੀ ਆਪਦੀ ਲੁੱਕ ਨਾ ਕਟਾਇਓ, ਦਾੜੀ ਦੂੜੀ ਨਾ ਕਟਾਓ, ਵਾਲ ਵੂਲ ਨਹੀਂ ਕਟਾਉਣੇ ਹੈਗੇ। ਪੰਦਰਾਂ ਪੰਦਰਾਂ ਰਾਤਾਂ ਲਗਾਤਾਰ ਸ਼ੂਟ ਚੱਲਿਆ ਜੀ।
ਜੀ।
ਹਾਂ, ਤੇ ਦਿਨੇ ਵੀ ਚੱਲਣਾ ਜੀ, ਉਹ ਮੌਸਮ ਖਰਾਬ ਹੋ ਜਾਣਾ ਸੀਗਾ, ਸੈੱਟ ਸੁੱਟ ਪਾਟ ਜਾਂਦਾ ਸੀਗਾ ਜੀ।
ਹੂੰ।
ਤੇ ਸੈੱਟ ਦਾ ਸਿਸਟਮ ਵੱਡਾ ਸੀਗਾ ਥੋੜ੍ਹਾ ਜਿਹਾ ਜ਼ਿਆਦਾ। ਜਿੱਦਾਂ ਮੰਨ ਲਓ ਸਾਡਾ ਪਾਣੀ ਵਾਲਾ ਸੀਨ ਸੀਗਾ ਜੀ, ਉਹਦੇ ਅਸੀਂ ਮੰਨ ਲਓ ਸਵੇਰੇ ਸਾਨੂੰ ਛੇ ਕੁ ਵਜੇ ਸਾਨੂੰ ਉਹਨਾਂ ਨੇ ਕਹਿ ਤਾ ਸੀਗਾ ਵੀ ਇਹ ਤੋਂ ਬਾਅਦ ਸੈੱਟ ਦੇ ਉੱਤੇ ਪਾਣੀ ਨਹੀਂ ਆਉਣਾ ਚਾਹੀਦਾ ਜੀ। ਜਿਹੜੇ ਮੰਨ ਲਓ ਸਪੋਰਟ ਬਾਈ ਹੁੰਦੇ ਨੇ, ਸ਼ਰਨ ਬਾਈ ਨੇ ਅੱਡ ਗਿਆ, ਇੰਦਰ ਬਾਈ ਨੇ ਅੱਡ ਗਿਆ। ਮੰਨ ਲਓ ਛੇ ਵਜੇ ਤੋਂ ਅਸੀਂ ਭੁੱਖੇ ਪਾਣੀ ਤੋਂ ਬਿਨਾਂ ਤੇ ਆਏ, ਬਾਰਾਂ ਇੱਕ ਵਜੇ ਪਾਣੀ ਪੀਤਾ ਸੀ ਜੀ।
ਅੱਛਾ ਜੀ।
ਹਾਂ, ਉਹਨਾਂ ਨੇ ਜਮਾਂ ਭੁੱਖੀ ਰਹੇ ਜੀ, ਇੰਨਾ ਘੈਂਟ ਸੀਨ ਕੱਢਿਆ। ਫਿਰ ਉਹ ਆਪ ਕੁਛ ਤਾਂ ਮੇਕਅਪ ਸੀਗਾ ਜੀ, ਕੁਛ ਅੰਦਰੋਂ ਭੁੱਖ ਲੱਗ ਗਈ, ਤੇਹ ਲੱਗ ਗਈ ਜੀ, ਉਦੋਂ ਆਪ ਆਟੋਮੈਟਿਕਲੀ ਸੀਨ ਵਧੀਆ ਬਣਿਆ ਜੀ।
ਹੂੰ।
ਉਹ ਮੇਨ ਲੀਡ ਤੇ ਨੈਗੇਟਿਵ ਕਰੈਕਟਰ ਮੈਂ ਜ਼ਿਆਦਾਤਰ ਕਰਦਾ ਜੀ। ਤੇ ਜਿਹੜੀ ਮੇਰੀ ਸਿਨੇਮੇ ਦੀ ਗੱਲ ਆਈ, ਸਿਨੇਮੇ ਦੀ ਮੈਨੂੰ ਪਹਿਲੀ ਵਾਰ ਫਿਲਮ ਮਰ ਜਾਣੇ ਮਿਲੀ ਸੀ ਬਾਈ ਅਮਰਦੀਪ ਸਿੰਘ ਗਿੱਲ ਦੀ। ਉਹਨਾਂ ਨੇ ਮੈਨੂੰ ਅੰਦਰ ਜਦ ਵੜਿਆ, ਮੈਂ ਜਮਾਂ ਸਟਾਰਟਿੰਗ ਦੇ ਵਿੱਚ ਐਡੀਸ਼ਨ ਦੇ ਕੇ ਬਾਹਰ ਨਿਕਲ, ਮੈਨੂੰ ਉਹਨਾਂ ਨੇ ਦੇਖਣ ਸਾਰ ਹੀ ਕਹਿੰਦੇ ਕਹਿੰਦੇ ਵੀ ਰੰਗੀ ਆ ਗਿਆ ਇਹ। ਉਹਦੇ ਵਿੱਚ ਮੇਰਾ ਨਾਮ ਰੰਗੀ ਨਾਮ ਸੀਗਾ ਜੀ। ਜਿਹੜਾ ਫਿਲਮ ਵਾਲਾ ਥੀਏਟਰ ਸਿਸਟਮ ਹੋਰ ਹੈ ਜੀ, ਜਿਹੜਾ YouTube ਵਾਲਾ ਸਿਸਟਮ ਹੈ।
ਹਾਂਜੀ।
ਮੈਂ ਵੀ ਕੀਤੀਆਂ ਨੇ YouTube ਦੀਆਂ ਫਿਲਮਾਂ ਜੀ, ਤੁਹਾਨੂੰ ਐਵੇਂ ਕਹਿੰਦਾ ਮੈਂ ਨਹੀਂ ਕੀਤੀਆਂ। ਕਰ ਸਕਦੇ ਹਾਂ, ਪੈਸਾ ਪੂਸਾ ਕਮਾ ਲੈਂਦੇ ਹਾਂ। ਇਹ ਥੋੜ੍ਹੇ ਚਿਰ ਬਾਅਦ ਲੋਕ ਇਹਨਾਂ ਨੂੰ ਭੁੱਲ ਜਾਂਦੇ ਆ ਜੀ।
ਹੂੰ।
ਜਿਹੜੇ ਮਤਲਬ ਵੱਡੀਆਂ ਫਿਲਮਾਂ ਨੇ, ਸਿਨੇਮੇ ਦੀਆਂ ਫਿਲਮਾਂ ਨੇ, ਉਹਨਾਂ ਦਾ ਬਜਟ ਵੀ ਵੱਡਾ ਹੁੰਦਾ ਤੇ ਉਹ 'ਚੋਂ ਬੋਲਿਆ ਵੀ ਮੰਨ ਲਾ ਇੱਕ ਇੱਕ ਡਾਇਲੋਗ ਹੈ, ਉਹ ਲਿਖ ਕੇ ਬੋਲਿਆ ਜਾਂਦਾ, ਤੋਲ ਕੇ ਬੋਲਿਆ ਜਾਂਦਾ। ਹੁਣ ਇਹ 'ਚ ਪਤਾ ਕੀ, ਇਹ 'ਚ ਥੀਏਟਰ ਵਾਲੇ ਜਿਹੜੇ ਐਕਟਰ ਨੇ, ਜਿਹੜੇ ਸਾਡੇ ਵਰਗੇ ਨੇਗੇ, ਇਹਨਾਂ ਨੂੰ ਮੌਕਾ ਮਿਲਣ ਲੱਗ ਗਿਆ ਜੀ।
ਹੂੰ। ਹੂੰ। ਹੂੰ।
ਪਹਿਲਾਂ ਜਿਹੜੇ ਹਾਸੇ ਠੱਠੇ ਵਾਲੇ ਹੁੰਦੇ, ਕੁਛ ਕੁ ਬੰਦੇ ਚ ਦਸ ਕੁ ਬੰਦੇ ਫਿਲਮ ਬਣਾ ਲੈਂਦੇ ਸੀਗੇ, ਪਰ ਹੁਣ ਉਹ ਕੰਮ ਨਹੀਂ ਹੈਗਾ। ਹੁਣ ਇਹਨਾਂ ਨੂੰ ਪੂਰੇ ਦੇ ਪੂਰੇ ਕਰੈਕਟਰ ਹੀ ਲੈਣੇ ਪੈਂਦੇ ਹੈਗੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਅਸੀਂ ਤੁਹਾਡੀ ਜਿਹੜੀ ਮੁਲਾਕਾਤ ਹੈ ਇੱਕ ਉਸ ਨੌਜਵਾਨ ਦੇ ਨਾਲ ਕਰਵਾਉਣੀ ਹੈ ਜਿਸ ਦਾ ਨਾਮ ਜਿਹੜਾ ਅੱਜ ਕੱਲ੍ਹ ਪੂਰੇ ਟੌਪ ਤੇ ਹੈ, ਸੁਰਖੀਆਂ ਤੇ ਹੈ, ਕਿਉਂਕਿ ਉਹ ਲੋਕ ਵੱਧ ਜਾਣਦੇ ਨੇ ਜਿਨ੍ਹਾਂ ਨੇ Guru Nanak Jahaz ਫਿਲਮ ਆਈ ਹੈ ਪਿੱਛੇ ਜੇ ਮੂਵੀ ਆਈ ਹੈ, ਜਿਨ੍ਹਾਂ ਨੇ ਉਹ ਵੇਖੀ ਹੈ। ਉਹਨਾਂ ਦੇ ਵਿੱਚ ਇੱਕ ਸਰਦਾਰ ਦਾਨ ਸਿੰਘ ਦੇ ਕਰੈਕਟਰ ਦੇ ਵਿੱਚ ਨੌਜਵਾਨ ਹੈ, ਜਿਹਦਾ ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ, ਤੇ ਜਿਨ੍ਹਾਂ ਦਾ ਪੱਕਾ ਨਾਮ ਤਾਂ ਵੱਡਾ ਸਰਾਓ ਹੈ, ਪਰ ਫਿਲਮ ਦੇ ਵਿੱਚ ਆਪਾਂ ਨੇ ਦਾਨ ਸਿੰਘ ਦੇ ਨਾਂ ਤੇ ਵੇਖਿਆ। ਆਪਾਂ ਕਰਦੇ ਹਾਂ ਉਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਤੇ ਇਸ ਫਿਲਮ ਦੇ ਐਕਸਪੀਰੀਅੰਸ ਬਾਰੇ ਗੱਲਬਾਤ। ਹਾਂਜੀ ਬਾਈ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ। Thank you ਜੀ।
ਜੀ ਸੋ ਆਪਾਂ ਇੱਥੇ ਦਾਨ ਸਿੰਘ ਹੀ ਕਹਾਂਗੇ ਬਾਈ ਜੀ, ਕਿਉਂਕਿ ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀ ਨਾ ਵੀ ਆਹ ਨੌਜਵਾਨ ਕੌਣ ਹੈ, ਤੇ ਅਸੀਂ ਸੋਚਿਆ ਵੀ ਨਹੀਂ ਇਹ ਲੋਕਾਂ ਦੇ ਵਿੱਚ ਪਤਾ ਲੱਗਣਾ ਚਾਹੀਦਾ ਜੀ।
ਹਾਂਜੀ ਹਾਂਜੀ ਹਾਂ, ਇਹ ਤਾਂ ਗੱਲ ਹੈ ਜੀ।
ਇਹ ਜਿਹੜੀ ਤੁਸੀਂ ਫਿਲਮ ਕੀਤੀ ਹੈ Guru Nanak Jahaz ਦੇ ਵਿੱਚ, ਤੁਹਾਡਾ ਦਾਨ ਸਿੰਘ ਦਾ ਕਰੈਕਟਰ ਹੈ, ਬਹੁਤ ਸੋਹਣਾ ਹੈ ਜੀ।
Thank you ਜੀ।
ਤੇ ਹਾਂਜੀ, ਇਹ ਕਿਵੇਂ ਸਬੱਬ ਬਣਦਾ ਤੁਹਾਡਾ ਇਸ ਫਿਲਮ ਦਾ ਜੀ?
ਇਹਨਾਂ ਨਾਲ ਸਟਾਰਟਿੰਗ ਦੇ ਵਿੱਚ ਮੈਂ ਪਹਿਲਾਂ ਮਸਤਾਨੇ ਫਿਲਮ ਕੀਤੀ ਸੀਗੀ।
ਜੀ।
ਹਾਂਜੀ, ਉਹ 'ਚ ਮੇਰਾ ਛੋਟਾ ਜਿਹਾ ਕਰੈਕਟਰ ਹੈ, ਵੈਸੇ ਲੁੱਕ ਹੀ ਹੈਗੀ, ਕੋਈ ਡਾਇਲੋਗ ਨਹੀਂ ਸੀਗਾ ਜੀ।
ਤੇ ਉਸ ਤੋਂ ਬਾਅਦ ਮੇਰੇ ਇਹਨਾਂ ਨਾਲ ਹੌਲੀ ਹੌਲੀ ਗੱਲਬਾਤ 'ਚ ਵੱਧਦੀ ਰਹੀ, ਇੰਦਰ ਬਾਈ ਨਾਲ, ਸ਼ਰਨ ਬਾਈ ਨਾਲ। ਬਹੁਤ ਪਿਆਰੇ ਇਨਸਾਨ ਹੈ, ਸਾਰੀ ਟੀਮ ਬਹੁਤ ਵਧੀਆ ਟੀਮ ਹੈ ਜੀ ਇਹ।
ਹਾਂਜੀ।
ਤੇ ਮੇਰੀ ਥੋੜ੍ਹੇ ਚਿਰ ਪਹਿਲਾਂ ਗੱਲ ਹੋਈ ਸੀ, ਫਿਲਮ ਦੀ ਸਟਾਰਟਿੰਗ ਸੀਗੀ, ਬਠਿੰਡਾ ਫੈਸਟੀਵਲ ਸੀਗਾ ਜੀ, ਉੱਥੇ ਸ਼ਰਨ ਬਾਈ ਵੀ ਮਿਲੇ ਸੀਗੇ।
ਹਾਂਜੀ।
ਉਹ ਉਹਨਾਂ ਨੇ ਸਾਨੂੰ ਦੇਖਿਆ ਸੀਗਾ ਜੀ, ਕਹਿੰਦੇ ਵੀ ਆਪਦੀ ਲੁੱਕ ਨਾ ਕਟਾਇਓ, ਦਾੜੀ ਦੂੜੀ ਨਾ ਕਟਾਓ, ਵਾਲ ਵੂਲ ਨਹੀਂ ਕਟਾਉਣੇ ਹੈਗੇ। ਅਸੀਂ ਕਿਹਾ ਵੀ ਚਲੋ ਠੀਕ ਹੈ, ਨਹੀਂ ਕਟਾਉਂਦੇ ਹੈਗੇ ਗੇ। ਉਹ ਤੋਂ ਬਾਅਦ ਫਿਰ ਸ਼ਰਨ ਬਾਈ ਦਾ ਹੀ ਫੋਨ, ਇੰਦਰ ਬਾਈ ਦਾ ਫੋਨ ਆਇਆ ਸੀਗਾ, ਸੌਰੀ, ਇੰਦਰ ਬਾਈ ਦਾ ਹੀ ਫੋਨ ਆਇਆ ਸੀਗਾ, ਕਹਿੰਦਾ ਵੀ ਵੱਡੇ ਐਂ ਕਰਕੇ ਵੀ ਆਹ ਕਰੈਕਟਰ ਹੈਗਾ ਤੇ ਤੁਹਾਡਾ ਐਵੇਂ ਐਵੇਂ ਬਜਟ ਆ, ਆਹ ਚੀਜ਼ ਸਾਰੀ ਗੱਲ ਹੈ ਜੀ। ਉਹਨਾਂ ਨਾਲ ਗੱਲਬਾਤ ਹੋਈ ਸੀ ਸਾਡੀ।
ਜੀ।
ਹਾਂਜੀ।
ਤੇ ਕਦੋਂ ਸ਼ੂਟ ਹੁੰਦਾ ਜੀ, ਕਿਵੇਂ ਰਿਹਾ ਐਕਸਪੀਰੀਅੰਸ ਇਸ ਫਿਲਮ ਦਾ ਜੀ?
ਇਸ ਫਿਲਮ ਦਾ ਐਕਸਪੀਰੀਅੰਸ ਤਾਂ ਬਹੁਤ ਵਧੀਆ ਸੀਗਾ ਜੀ। ਤੁਹਾਨੂੰ ਕਹਿ ਦਈਏ, ਮੰਨ ਲਓ ਪਿਛਲੇ ਅਪ੍ਰੈਲ ਦੇ ਵਿੱਚ ਸੀਗਾ ਜੀ, ਪੂਰੀ ਗਰਮੀ ਦੇ ਵਿੱਚ ਸਾਡਾ ਸ਼ੂਟ ਚੱਲਦਾ ਹੁੰਦਾ ਸੀਗਾ ਤੇ ਮੰਨ ਲਓ ਰਾਤ ਨੂੰ ਪੰਦਰਾਂ ਪੰਦਰਾਂ ਰਾਤਾਂ ਲਗਾਤਾਰ ਸ਼ੂਟ ਚੱਲਿਆ ਜੀ।
ਹੂੰ। ਹੂੰ। ਜੀ।
ਹਾਂ, ਤੇ ਦਿਨੇ ਵੀ ਚੱਲਣਾ ਜੀ, ਉਦੋਂ ਮੌਸਮ ਖਰਾਬ ਹੋ ਜਾਣਾ ਸੀਗਾ, ਸੈੱਟ ਸੁੱਟ ਪਟ ਜਾਂਦਾ ਸੀਗਾ ਜੀ, ਤੇ ਸੈੱਟ ਦਾ ਸਿਸਟਮ ਵੱਡਾ ਸੀਗਾ ਥੋੜ੍ਹਾ ਜਿਹਾ ਜ਼ਿਆਦਾ ਜੀ, ਤੇ ਮੈਂ ਬਹੁਤ ਘੈਂਟ ਸੈੱਟ ਸੀਗਾ ਜੀ, ਵਧੀਆ ਸਿਸਟਮ ਸੀਗਾ।
ਹੂੰ। ਜੀ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਨਾ ਵੀ ਇਹ ਦਾਨ ਸਿੰਘ ਦਾ ਕਰੈਕਟਰ ਹੈ, ਤੁਹਾਨੂੰ ਕਿੰਨਾ ਕੁ ਇਹਦੇ ਵਿੱਚ ਉਹ ਕਰਨਾ ਪਿਆ ਜੀ?
ਤੇ ਗੱਲ ਇਹ ਵੀ ਮੈਨੂੰ ਪਹਿਲਾਂ ਮਾੜਾ ਮੋਟਾ ਜਿਹਾ ਪਤਾ ਸੀਗਾ ਜੀ ਵੀ ਵੀ ਆਹ ਸਿਸਟਮ ਹੈ ਫਿਲਮ ਦਾ ਜੀ।
ਹੂੰ।
ਫਿਲਮ ਦਾ ਵੀ ਨਹੀਂ ਮੈਨੂੰ ਪਤਾ ਸੀਗਾ, ਵੀ ਆਪਾਂ ਸਟੋਰੀ ਪੜ੍ਹਦੇ ਸੀਗੇ ਜੀ। ਪਹਿਲਾਂ ਆਪਾਂ ਨੂੰ ਸਕੂਲ ਦੇ ਵਿੱਚ ਪੜ੍ਹਾਇਆ ਪੜ੍ਹਾਇਆ ਜਾਂਦਾ ਸੀਗਾ ਵੀ ਕਾਮਾ ਗਾਟਾ ਮਾਰੂ ਇਹ ਹੈਗਾ।
ਹੂੰ।
ਤੇ ਜਦ ਮੈਨੂੰ ਉਹਨੇ ਕਰੈਕਟਰ ਫਾਈਨਲ ਕੀਤਾ, ਉਹ ਤੋਂ ਬਾਅਦ ਮੈਂ ਪੜ੍ਹੀ ਸਟੋਰੀ।
ਹੂੰ। ਅੱਛਾ।
ਹਾਂ, ਵੀ ਕਿਹੜੇ ਕਰੈਕਟਰ ਨੇ ਕੀ ਕੀਤਾ ਸੀਗਾ, ਕਿਹੜੇ ਨੇ ਕੀ ਕੀਤਾ ਸੀਗਾ। ਹਾਂ ਜੀ, ਮੇਰਾ ਦਾਨ ਸਿੰਘ ਦਾ ਕਰੈਕਟਰ ਸੀਗਾ ਇਹ 'ਚ, ਤੇ ਬਹੁਤ ਵਧੀਆ ਕਰੈਕਟਰ ਸੀਗਾ ਜੀ।
ਹਾਂਜੀ। ਹੂੰ।
ਉਸ ਟਾਈਮ ਤੇ ਮੰਨ ਲਓ ਆਪਾਂ ਤਾਂ ਇੱਕ ਫਿਲਮ ਕਰੀ ਹੈ, ਇਸ ਤਾਂ ਥੋੜ੍ਹੇ ਟਾਈਮ ਲਈ ਭੁੱਖੇ ਰਹਿੰਦੇ ਸੀ। ਉਹਨਾਂ ਨੇ ਤਿੰਨ ਮਹੀਨੇ ਭੁੱਖੇ ਰਹਿਣਾ ਜੀ, ਸਮੁੰਦਰ ਦੇ ਵਿੱਚ ਕੋਈ ਪਾਣੀ ਨਾ ਮਿਲਣਾ, ਕੁਛ ਵੀ ਨਾ ਮਿਲਣਾ, ਕਿੰਨਾ ਔਖਾ ਸਮਾਂ ਹੰਢਾਇਆ ਹੋਊਗਾ ਜੀ।
ਹੂੰ।
ਇਸ ਕਰਕੇ ਵੀ ਅਸੀਂ ਹੌਲੀ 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 ਗੱਲ ਸਮਝਦੇ ਗਏ। ਜਿੱਦਾਂ ਮੰਨ ਲਓ ਸਾਡਾ ਪਾਣੀ ਵਾਲਾ ਸੀਨ ਸੀਗਾ ਜੀ, ਉਹਦੇ ਅਸੀਂ ਮੰਨ ਲਓ ਸਵੇਰੇ ਸਾਨੂੰ ਛੇ ਕੁ ਵਜੇ ਸਾਨੂੰ ਉਹਨਾਂ ਨੇ ਕਹਿ ਤਾ ਸੀਗਾ ਵੀ ਇਹ ਤੋਂ ਬਾਅਦ ਸੈੱਟ ਦੇ ਉੱਤੇ ਪਾਣੀ ਨਹੀਂ ਆਉਣਾ ਚਾਹੀਦਾ ਜੀ। ਜਿਹੜੇ ਮੰਨ ਲਓ ਸਪੋਰਟ ਬਾਈ ਹੁੰਦੇ ਨੇ, ਸ਼ਰਨ ਬਾਈ ਨੇ ਅੱਡ ਗਿਆ, ਇੰਦਰ ਬਾਈ ਨੇ ਅੱਡ ਗਿਆ। ਮੰਨ ਲਓ ਛੇ ਵਜੇ ਤੋਂ ਅਸੀਂ ਭੁੱਖੇ ਪਾਣੀ ਤੋਂ ਬਿਨਾਂ ਧਿਆਏ, ਬਾਰਾਂ ਇੱਕ ਵਜੇ ਪਾਣੀ ਪੀਤਾ ਸੀ ਜੀ।
ਅੱਛਾ ਜੀ।
ਹਾਂ, ਉਹਨਾਂ ਨੇ ਜਮਾਂ ਭੁੱਖੇ ਹੀ ਰਹੇ ਜੀ, ਇੰਨਾ ਘੈਂਟ ਸੀਨ ਕੱਢਿਆ। ਫਿਰ ਉਹ ਆਪ ਕੁਛ ਤਾਂ ਮੇਕਅਪ ਸੀਗਾ ਜੀ, ਕੁਛ ਅੰਦਰੋਂ ਭੁੱਖ ਲੱਗ ਗਈ, ਤੇਹ ਲੱਗ ਗਈ ਜੀ, ਉਦੋਂ ਆਪ ਆਟੋਮੈਟਿਕਲੀ ਸੀਨ ਵਧੀਆ ਬਣਿਆ ਜੀ ਉਹ।
ਹੂੰ। ਅੱਛਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਇੱਥੇ ਫਿਰ ਮੁਲਾਕਾਤ ਤੁਹਾਡੀ ਕਿਹੜੇ ਕਿਹੜੇ ਕਲਾਕਾਰਾਂ ਨਾਲ ਹੁੰਦੀ ਹੈ, ਕਿਹਦੇ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਤੁਹਾਡਾ ਰਿਹਾ?
ਸਾਡੀ ਜ਼ਿਆਦਾਤਰ ਮੁਲਾਕਾਤ ਗੁਰਪ੍ਰੀਤ ਘੁੱਗੀ ਭਾਜੀ ਨਾਲ ਹੀ ਹੁੰਦੀ ਸੀ, ਕਿਉਂ ਸਾ ਮੰਨ ਲਓ ਸਾਡੇ ਜਿੰਨੇ ਵੀ ਸੀਨ ਹੈ ਤਾਂ ਗੁਰਪ੍ਰੀਤ ਭਾਜੀ ਨਾਲ ਨੇ, ਬਹੁਤ ਵਧੀਆ ਇਨਸਾਨ ਨੇਗੇ ਤੇ ਆਪ ਤੋਂ ਜੂਨੀਅਰ ਐਕਟਰ ਨੂੰ ਵੀ ਗਾਈਡਿੰਗ ਕਰਦੇ ਨੇ ਵੀ ਤੁਸੀਂ ਇੱਥੋਂ ਐਵੇਂ ਕਰਨਾ, ਐਵੇਂ ਕਰਨਾ ਜੀ। ਬਹੁਤ ਵਧੀਆ ਐਕਟਰ ਨੇ, ਬਹੁਤ ਕੁਛ ਸਿਖਾਉਂਦੇ ਨੇ ਜੀ।
ਹੂੰ।
ਹਾਂ ਜੀ।
ਜੀ। ਤੇ ਉਸ ਤੋਂ ਬਾਅਦ ਕਾਫੀ ਸਮਾਂ ਲੱਗਿਆ ਨਾ ਇਸ ਫਿਲਮ ਦੇ ਮਤਲਬ ਕਿ ਆਉਣ ਤੇ ਹੁਣ?
ਹਾਂ ਜੀ, ਦੋ ਸਾਲ ਵਾਂਗੂ ਲੱਗ ਗਏ ਸੀ।
ਹਾਂਜੀ। ਤੇ ਅੱਜ ਕੱਲ੍ਹ ਪੂਰਾ ਸੁਰਖੀਆਂ ਦੇ ਵਿੱਚ ਹੈ ਜੀ।
ਹਾਂ, ਦੋ ਡੇਢ ਸਾਲ ਹੋ ਗਏ। ਹਾਂ ਜੀ, ਹਾਂ।
ਤੇ ਕਿਵੇਂ ਜੇ ਲੱਗਦਾ, ਮਹਿਸੂਸ ਹੁੰਦਾ ਤੁਹਾਨੂੰ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਇਹ ਮੁੰਡਾ ਆਪਣੇ ਪਿੰਡ ਦਾ?
ਹਾਂ ਜੀ, ਪਿੰਡ 'ਚ ਤਾਂ ਚਲੋ ਪਹਿਲਾਂ ਵੀ ਪਤਾ ਸੀਗਾ ਵੀ ਮੁੰਡਾ ਇਹ ਕੰਮ ਕਰਦਾ, ਪਰ ਹੁਣ ਫਿਲਮ ਦੇ ਦੇਖਣ ਵਾਲਾ ਏਰੀਏ 'ਚ ਵੀ ਪਤਾ ਲੱਗਣ ਲੱਗ ਗਿਆ ਜੀ ਇਹ ਫਿਲਮ ਤੋਂ ਵੀ ਆਹ ਮੁੰਡਾ ਇੱਥੇ।
ਹੂੰ।
ਮੈਂ ਮੰਨ ਲਓ ਦਿਖਾ ਬੁਢਲਾਡੇ ਵੀ ਦੇਖ ਕੇ ਆਇਆ ਸੀ ਆਪਣੇ ਜੀ, ਸੁਨਾਮ ਵੀ ਦੇਖੀ ਮੈਂ, ਮੋਹਾਲੀ ਤਾਂ ਚਲੋ ਦੇਖਦੀ ਰਹੇ, ਫਿਰ ਸਕਰੀਨ ਪਲੇ ਦੇਖੀ ਸੀਗੀ ਅਸੀਂ, ਤੇ ਉੱਥੇ ਹੀ ਪਤਾ ਲੱਗਦਾ ਸੀ ਵੀ ਆਪਣਾ ਆਹ ਮੁੰਡਾ ਹੈਗਾ, ਇਹਨੂੰ ਐ ਉੱਥੋਂ ਵਧੀਆ ਮਾਣ ਮਹਿਸੂਸ ਮਿਲਦਾ ਜੀ।
ਹੂੰ।
ਜਦ ਕੋਈ ਦੋ ਬੰਦੇ ਆਪਾਂ ਨੂੰ ਜਾਣਦੇ ਹੈਗੇ ਵੀ ਕਹਿੰਦੇ ਵੀ ਯਾਰ ਤੂੰ ਹੈਗਾ, ਤੂੰ ਹੈਗਾ, ਉਦੋਂ ਬਹੁਤ ਵਧੀਆ ਲੱਗਦਾ ਆਪਦੇ ਆਪ ਨੂੰ।
ਹਾਂਜੀ ਹਾਂਜੀ, ਬਿਲਕੁਲ ਬਾਈ। ਤੇ ਇਸ ਦੇਖੋ ਤੁਹਾਨੂੰ ਨਾ ਇੱਕ ਜਿਵੇਂ ਪਹਿਲਾਂ ਮਸਤਾਨੇ ਦੇ ਵਿੱਚ ਤੁਹਾਨੂੰ ਛੋਟਾ ਜਿਹਾ ਰੋਲ ਮਿਲਿਆ, ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਤੁਹਾਡਾ ਵਧੀਆ ਹੈ, ਤੇ ਇੱਥੋਂ ਤੱਕ ਪਹੁੰਚਣ ਦੇ ਲਈ ਕਿੰਨਾ ਕੁ ਆਪਾਂ ਮਿਹਨਤ ਸੰਘਰਸ਼ ਕਹਿ ਲਈਏ ਜਾਂ ਕਦੋਂ ਦੀ ਤੁਹਾਡੀ ਸ਼ੁਰੂਆਤ ਹੋਈ ਹੋਈ ਹੈ ਜੀ?
ਹਾਂ ਹਾਂਜੀ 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 ਹਾਂਜੀ। ਵੈਸੇ ਸ਼ੁਰੂਆਤ ਤਾਂ ਮੇਰੀ ਬਚਪਨ ਤੋਂ ਹੀ ਸੀਗੀ।
ਹੂੰ।
ਮੈਂ ਸਕੂਲ ਟਾਈਮ ਤੋਂ ਨਾਟਕ ਹੀ ਕਰਦਾ ਸੀਗਾ ਤੇ ਮੈਨੂੰ ਜਦ ਮੈਂ ਜਾਂ ਇੱਕ ਜ਼ਿਆਦਾਤਰ ਫਿਲਮਾਂ ਦੇਖਦਾ ਸੀਗਾ ਜੀ, ਮੈਨੂੰ ਐ ਹੁੰਦਾ ਸੀ ਵੀ ਯਾਰ ਅੱਜ ਮੈਂ ਦੇਖ ਰਿਹਾ ਤੇ ਕੱਲ੍ਹ ਨੂੰ ਮੈਨੂੰ ਵੀ ਕੋਈ ਦੇਖੇ ਜੀ।
ਹਾਂਜੀ ਹਾਂਜੀ।
ਉਹ ਤੋਂ ਪਹਿਲਾਂ ਨਾਟਕ ਕਰਦਾ ਕਰਦਾ ਫਿਰ ਮੈਂ ਥੀਏਟਰ ਵੀ ਕੀਤਾ ਥੋੜ੍ਹਾ ਟਾਈਮ ਜੀ ਰਾਣਾ ਭਾਜੀ ਨਾਲ।
ਹੂੰ। ਹਾਂਜੀ।
ਤੇ ਮੇਰੀ ਜਿਹੜੀ ਸਟਾਰਟਿੰਗ, ਫਿਰ ਉਹ ਤੋਂ ਬਾਅਦ ਮੈਂ ਗਾਣੇ ਗੂਣੇ ਮਿਲੇ ਮੈਨੂੰ, ਮੇਨ ਲੀਡ ਤੇ ਨੈਗੇਟਿਵ ਕਰੈਕਟਰ ਮੈਂ ਜ਼ਿਆਦਾਤਰ ਕਰਦਾ ਜੀ।
ਹੂੰ
ਤੇ ਜਿਹੜੀ ਮੇਰੀ ਸਿਨੇਮੇ ਦੀ ਗੱਲ ਆਈ, ਸਿਨੇਮੇ ਦੀ ਮੈਨੂੰ ਪਹਿਲੀ ਵਾਰ ਫਿਲਮ ਮਰ ਜਾਣੇ ਮਿਲੀ ਸੀ ਬਾਈ ਅਮਰਦੀਪ ਸਿੰਘ ਗਿੱਲ ਦੀ।
ਹੂੰ
ਇਹ ਉੱਨੀ ਦੇ ਵਿੱਚ ਮਿਲੀ ਸੀਗੀ। ਮੈਂ ਆਡੀਸ਼ਨ ਦਿੰਦਾ ਰਹਿੰਦਾ ਸੀਗਾ ਪਹਿਲਾਂ ਜੀ।
ਹੂੰ।
ਮੈਨੂੰ ਐ ਸੀ ਮੈਂ ਆਡੀਸ਼ਨ ਦੇ ਆਇਆ ਵੀ ਮੈਂ ਕਿਹਾ ਯਾਰ ਮੈਨੂੰ ਐਡਾ ਵੱਡਾ ਡਾਇਰੈਕਟਰ ਹੈ ਨਾ ਜੀ, ਨਾਮੀ ਬਹੁਤ ਵੱਡੇ ਨਾਮ ਹੈਗਾ, ਤੇ ਆਪਾਂ ਨੂੰ ਕਿਹਨੇ ਪੁੱਛਣਾ ਹੈਗਾ ਇੱਥੇ, ਵੀ ਆਪਣਾ ਕੰਮ ਆਪਾਂ ਆਡੀਸ਼ਨ ਦਿਓ ਤੇ ਚਲੋ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਅੰਦਰ ਜਦ ਵੜਿਆ, ਮੈਂ ਜਮਾਂ ਸਟਾਰਟਿੰਗ ਦੇ ਵਿੱਚ ਆਡੀਸ਼ਨ ਦੇ ਕੇ ਬਾਹਰ ਨਿਕਲ, ਮੈਨੂੰ ਉਹਨਾਂ ਨੇ ਦੇਖਣ ਸਾਰ ਹੀ ਕਹਿੰਦੇ ਕਹਿੰਦੇ ਵੀ ਰੰਗੀ ਆ ਗਿਆ ਇਹ। ਉਹਦੇ ਵਿੱਚ ਮੇਰਾ ਨਾਮ ਰੰਗੀ ਨਾਮ ਸੀਗਾ ਜੀ।
ਹੂੰ
ਤੇ ਉਹਨਾਂ ਨਾਲ ਮੇਰੀਆਂ ਹੋਰ ਵੀ ਅੱਗੇ ਪ੍ਰੋਜੈਕਟ ਆ ਰਹੇ ਆ, ਮੰਨ ਲਓ ਮੈਂ ਉਹਨਾਂ ਨਾਲ ਮੈਂ ਇਮੋਸ਼ਨਲੀ ਹਰ ਇੱਕ ਪ੍ਰੋਜੈਕਟ 'ਚ ਹੀ ਹੁੰਦਾ ਗਾ।
ਹੂੰ।
ਹਾਂ ਜੀ, ਮੰਨ ਲਓ ਦਾਰੂ ਆ ਰਹੀ ਹੈ ਜੀ, ਸੁੱਖਾ ਰੇਡਰ ਆ ਰਹੀ ਹੈ, ਰਾਜਧਾਨੀ ਆ ਰਹੀ ਹੈ। ਹਾਂ, ਤੇ ਮੈਂ ਮੌੜ ਵੀ ਕੀਤੀ ਹੈ ਜੀ ਮੋਹਰ ਬਾਈ ਨਾਲ, ਜਤਿੰਦਰ ਮੋਹਰ ਨਾਲ ਜੀ, ਨਾਮੀ ਬਹੁਤ ਦਿੱਗਜ ਐਕਟਰ ਨੇ, ਡਾਇਰੈਕਟਰ ਨੇ ਉਹ ਵੀ, ਉਹਨਾਂ ਨਾਲ ਤਾਂ ਮੈਂ ਮੌੜ ਵੀ ਕੀਤੀ ਹੈ ਜੀ।
ਹਾਂਜੀ। ਹੂੰ। ਮੋੜ 'ਚ ਕੀ ਕਰੈਕਟਰ ਤੁਹਾਡਾ ਜੀ?
ਮੌੜ ਸੀਗਾ ਮੇਰਾ ਜੀ, ਕਰੈਕਟਰ ਦਾ ਨਹੀਂ ਸੀਗਾ, ਅਸੀਂ ਉਹਦੇ ਨਾਲ ਸੀਗੇ ਜੀ, ਆਪਣੇ ਡੋਗਰ ਨਾਲ ਜੀ।
ਅੱਛਾ
ਹਾਂ, ਡੋਗਰ ਦੇ ਬੰਦੇ ਸੀਗੇ ਅਸੀਂ, ਤੇ ਉਹ 'ਚ ਸੀਗਾ ਜੀ ਮੇਰਾ। ਹਾਂ
ਅੱਛਾ, ਜਦੋਂ ਤੁਸੀਂ ਫਿਲਮਾਂ ਦੇਖਦੇ ਸੀ ਤਾਂ ਕਿਹਦੇ ਵਰਗਾ ਬਣਨਾ ਚਾਹੁੰਦੇ ਸੀਗੇ? ਕਿਉਂਕਿ ਅਸੀਂ ਵੀ ਦੇਖਿਆ ਛੋਟਾ ਹੁੰਦਾ ਜਦੋਂ ਕੋਈ ਫਿਲਮ ਦੇਖਦਾ ਜਾਂ ਕੋਈ ਸਟੋਰੀ ਦੇਖਦਾ ਤਾਂ ਉਹਦੇ ਮਨ ਦੇ ਵਿੱਚ ਇੱਕ ਚਿਣਗ ਲੱਗ ਜਾਂਦੀ ਹੈ ਵੀ ਯਾਰ ਮੈਂ ਵੀ ਇਹਦੇ ਵਰਗਾ ਬਣਾ ਕਦੇ।
ਹਾਂਜੀ ਹਾਂਜੀ ਹਾਂ।
ਕਿਹਨੂੰ ਵੱਧ ਦੇਖਿਆ ਜ਼ਿਆਦਾ?
ਤੇ ਹਿੰਦੀ ਦੇ ਵਿੱਚ ਤਾਂ ਉਦੋਂ ਅਮਰੀਸ਼ ਪੁਰੀ ਦਾ ਪੂਰਾ ਦੌਰ ਸੀਗਾ ਜੀ।
ਹੂੰ।
ਹਿੰਦੀ ਦੇ ਵਿੱਚ ਅਮਰੀਸ਼ ਪੁਰੀ ਸੀਗਾ। ਪੰਜਾਬੀ ਦੇ ਵਿੱਚ ਮੈਨੂੰ ਗੁਰਚਰਨ ਭੋਲੀ ਬਹੁਤ ਵਧੀਆ ਐਕਟਰ ਲੱਗਦੇ ਸੀ, ਬਹੁਤ ਜ਼ਿਆਦਾ।
ਆ ਦੋਨੇ ਨੈਗੇਟਿਵ ਸੀ ਵੀ ਤਾਂ ਹੀ ਕਿਉਂ ਗੁਰਚਰਨ ਬੋਲੀ ਵੀ ਲਿਆ।
ਹਾਂ, ਕਿਉਂ ਉਹਨਾਂ ਨੂੰ ਦੇਖ ਕੇ ਲੋਕਾਂ ਨੂੰ ਵੀ ਨਫ਼ਰਤ ਹੁੰਦੀ ਸੀ ਯਾਰ ਵੀ ਬੰਦੇ ਬਹੁਤ ਭੈੜੇ ਹੋਣਗੇ, ਆਪਦੇ ਆਪ ਨੂੰ ਵੀ ਨਫ਼ਰਤ ਹੋਣ ਲੱਗ ਜਾਂਦੀ ਯਾਰ ਵੀ ਇੰਨਾ ਐਂ ਮਾਰੀ ਜਾਂਦੇ, ਐਵੇਂ ਕਰੀ ਜਾਂਦੇ ਹੈਗੇ।
ਹੂੰ
ਤਾਂ ਮੈਨੂੰ ਦੋਨੇ ਐਕਟਰ ਬਹੁਤ ਵਧੀਆ ਲੱਗਦੇ ਸੀ ਉਸ ਟਾਈਮ।
ਹੂੰ
ਮੈਨੂੰ ਐ ਹੁੰਦਾ ਸੀ ਮੈਂ ਇਹਨਾਂ ਵਰਗਾ ਹੀ ਬਣਾ ਜੀ ਬਸ।
ਹੂੰ। ਕਾਫੀ ਕਾਫੀ ਫਿਲਮਾਂ ਨੇ ਜਿਹੜੀਆਂ ਉਹਨਾਂ ਦੀਆਂ ਦੇਖੀਆਂ ਨੇ, ਉਹ ਨੈਗੇਟਿਵ ਹੀ ਨੇ ਜੀ ਉਹ।
ਹਾਂਜੀ ਹਾਂਜੀ ਹਾਂ, ਮੰਨ ਲਓ ਅਮਰੀਸ਼ ਪੁਰੀ ਸਾਹਿਬ ਤਾਂ ਮੋਸਟਲੀ ਸਾਰਿਆਂ ਦੀ ਨੈਗੇਟਿਵ ਹੀ ਆਉਂਦਾ, ਕੋਈ ਦੋ ਚਾਰ ਕੁ ਹੋਣੀਆਂ ਉਹਨਾਂ ਦੀਆਂ ਪੋਜ਼ੀਟਿਵ ਵਾਲੀਆਂ ਦਾ ਜੀ, ਬਾਕੀ ਸਾਰੇ ਨੈਗੇਟਿਵ ਹੀ ਹੁੰਦੇ ਨੇ।
ਹੂੰ।
ਗੁਰਚਰਨ ਭੋਲੀ ਤਾਂ ਤੁਹਾਨੂੰ ਪਤਾ ਹੀ, ਉਹ ਤਾਂ ਹੈ ਹੀ ਨੈਗੇਟਿਵ ਕਰੈਕਟਰ ਸੀ ਉਹਨਾਂ ਦਾ ਜੀ, ਜਿੰਨੀਆਂ ਵੀ ਕੀਤੀਆਂ ਨੇ ਉਹਨਾਂ ਨੇ ਜੀ।
ਹਾਂਜੀ ਹਾਂਜੀ। ਹੂੰ।
ਹਾਂ
ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਬਚਪਨ ਦੇ ਵਿੱਚ ਤੁਹਾਨੂੰ ਸ਼ੌਕ ਸੀ, ਉਸ ਤੋਂ ਅੱਗੇ ਜਿਵੇਂ ਕਹਿ ਲਈਏ ਵੀ ਥੀਏਟਰ ਵਗੈਰਾ ਤੁਸੀਂ ਕਿਹਨਾਂ ਕਿਹਨਾਂ ਨਾਲ ਕੀਤਾ ਜੀ?
ਹਾਂਜੀ। ਥੀਏਟਰ ਮੈਂ ਰਾਣਾ ਭਾਜੀ ਨਾਲ ਕੀਤਾ ਜੀ। ਹਾਂ, ਮੈਂ ਮੰਨ ਲਓ ਦਸਵੀਂ ਤੋਂ ਬਾਅਦ ਆਪਣੇ ਲਹਿਰੇ ਲੱਗ ਗਿਆ ਸੀ ਪੜ੍ਹਨ ਜੀ, ਪਲੱਸ ਟੂ ਉੱਥੇ ਕੀਤੀ, ਫਿਰ ਬੀ ਏ ਮੈਂ ਜੀਜੀਆਂ 'ਚ ਕੀਤੀ ਹੈ, ਜਸਮੀਰ ਸਿੰਘ ਜੀਜੀ ਗੁਰਨੇ ਕਾਲਜ ਜੀ।
ਹੂੰ
ਹਾਂਜੀ, ਉਹ ਤੋਂ ਬਾਅਦ ਮੈਂ ਬਠਿੰਡੇ ਚਲਾ ਗਿਆ ਸੀਗਾ, ਫਿਰ ਮੈਂ ਯੂਨੀਵਰਸਿਟੀ ਐਡਮਿਸ਼ਨ ਕਰਾਤੀ ਸੀਗੀ।
ਹੂੰ
ਹਾਂ ਜੀ, ਬਸ ਨਾਲ ਦੀ ਨਾਲ ਕੰਮ ਵੀ ਕੀਤਾ ਮੈਂ ਜੀ, ਆਪਣੇ ਬਠਿੰਡੇ ਰਿਫਾਈਨਰੀ ਹੈ ਜੀ, ਉੱਥੇ ਮੈਂ ਜੋਬ ਵੀ ਕਰਦਾ ਰਿਹਾ ਜੀ। ਰਾਤ ਨੂੰ ਉੱਥੇ ਜੋਬ ਕਰਨੀ ਸੀ, ਦਿਨੇ ਆਪਦੇ ਕੰਮ 'ਤੇ ਆਉਂਦਾ ਸੀਗਾ ਜੀ।
ਹੂੰ।
ਹਾਂ।
ਤੇ ਜਿਵੇਂ ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਤੁਹਾਡਾ ਜਿਹੜਾ ਪਿੰਡ ਹੈ ਉਹ ਪਿੰਡ ਹੋਰ ਹੈ, ਇੱਥੇ ਤੁਸੀਂ ਕਿਸ਼ਨਗੜ੍ਹ ਨਾਨਕੇ ਪਿੰਡ ਦੇ ਵਿੱਚ ਰਹਿੰਦੇ ਹੋ।
ਹਾਂਜੀ ਹਾਂਜੀ ਹਾਂ, ਇਹ ਮੇਰੇ ਨਾਨਕੇ ਪਿੰਡ ਨੇ ਜੀ। ਮੇਰਾ ਪਿੰਡ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਹੈ, ਲੇਲ ਕਲਾਂ ਪਿੰਡ ਪੈ ਜਾਂਦਾ, ਮੇਰਾ ਪਿੰਡ ਉਹ ਹੈ। ਤੇ ਸਾਡੇ ਘਰ ਦੀ ਸਥਿਤੀ ਖਰਾਬ ਹੋਣ ਕਰਕੇ ਜੀ ਮੈਨੂੰ ਮੰਨ ਲਓ ਜੋ ਮੇਰੀ ਪਰਵਰਿਸ਼ ਹੈਗੀ ਉਹ ਮੇਰੇ ਨਾਨਾ ਨਾਨੀ ਮਾਮਾ ਮਾਮੀ ਜੀ ਤੋਂ ਮਿਲੀ ਹੈ ਮੈਨੂੰ।
ਹੂੰ
ਮੇਰੇ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੇਰੇ ਮੇਰੇ ਮਾਮੇ, ਆਪਦੇ ਬੱਚਿਆਂ ਵਾਂਗੂ ਪਾਲਿਆ ਇਹਨਾਂ ਨੇ।
ਹੂੰ ਹੂੰ
ਕੋਈ ਵੀ ਤਕਲੀਫ ਨਹੀਂ ਹਾਲੇ ਤੱਕ, ਮੈਨੂੰ ਕਦੇ ਵੀ ਕਿਸੇ ਕੰਮ ਤੋਂ ਨਹੀਂ ਰੋਕਿਆ ਇਹਨਾਂ ਨੇ ਵੀ ਤੂੰ ਕੀ ਕਰਦਾ ਕੀ ਨਹੀਂ ਕਰਦਾ। ਖੁੱਲ੍ਹ ਛੁੱਟੀ ਸੀ ਮੈਨੂੰ ਜੀ। ਕਿਉਂ ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੁੰਦਾ, ਅਗਲਾ ਕਹਿੰਦਾ ਵੀ ਯਾਰ ਉਹਨਾਂ ਦਾ ਮੁੰਡਾ ਤਾਂ ਨਚਾਰ ਵਾਲੇ ਕੰਮ 'ਚ ਲੱਗ ਗਿਆ ਕਰਨ ਜੀ, ਇਮੋਸ਼ਨਲੀ ਚੱਲਦੀ ਹੈ ਇਹ ਜ਼ਿਆਦਾਤਰ ਹੈ।
ਹੂੰ ਚੱਲਦਾ, ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਕਦੇ ਵੀ ਕਿਸੇ ਦੀ ਵੀ ਗੱਲ ਨਹੀਂ ਸੁਣਨੀ ਸੀਗੀ। ਇਹ ਕਹਿੰਦੇ ਸੀ ਵੀ ਤੂੰ ਸਹੀ ਹੈ ਤਾਂ ਸਭ ਸਹੀ ਹੈਗੇ।
ਤੇ ਅੱਜ ਕੱਲ ਤਾਂ ਵੈਸੇ ਇਹ ਆਮ ਹੋ ਗਿਆ, ਆਮ ਹੋ ਗਿਆ ਨਾ ਪਹਿਲਾਂ, ਪਰ ਹੁਣ ਵੀ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਨੇ ਨਾ ਉਹ ਤਾਂ ਸੋਚਦੇ ਹੋਣਗੇ ਆ ਕਿਹੜੇ ਨਜ਼ਾਰਾਂ ਵਾਲੇ ਕੰਮਾਂ 'ਚ ਲਾਤਾ ਯਾਰ।
ਹਾਂ, ਅੱਜ ਕੱਲ੍ਹ ਤਾਂ ਆਮ ਹੋ ਗਿਆ, ਪਰ ਨਹੀਂ ਫਿਰ ਵੀ ਦੇਖੇ ਪਹਿਲਾਂ ਤਾਂ। ਹਾਂ ਸੋ ਹਾਂ ਹਾਂ ਮੰਨ ਲਓ ਆਪਣੇ ਜੇ ਜਾਂ ਮੰਨ ਲਓ ਜੱਟਾਂ ਦੇ ਜਾਂ ਕਿਤੇ ਵੀ ਲਾ ਲਓ ਜੀ, ਰਿਸ਼ਤੇ ਰੁਸ਼ਤਿਆਂ 'ਚ ਬਹੁਤ ਦਿੱਕਤ ਆਉਂਦੀ ਹੈ ਜੀ।
ਹੂੰ ਹੂੰ
ਜੇ ਆਪਾਂ ਰਿਸ਼ਤਾ ਕਰਨਾ ਪਹਿਲਾਂ ਪਤਾ ਕਰਦੇ ਨੇ ਵੀ ਯਾਰ ਮੁੰਡਾ ਕੀ ਕਰਦਾ, ਕੁੜੀ ਕੀ ਕਰਦੀ ਹੈ ਜੀ।
ਹੂੰ
ਛੇਤੀ ਇਹਨਾਂ ਨੂੰ ਰਿਸ਼ਤੇ ਨਹੀਂ ਛੇਤੀ ਛੇਤੀ ਹੁੰਦੇ ਹੈਗੇ ਜੀ।
ਹੂੰ
ਹਾਂ
ਸੋ ਜਿਸ ਤਰ੍ਹਾਂ ਬਾਈ ਜੀ ਤੁਸੀਂ ਦੱਸਿਆ ਮਸਤਾਨੇ, ਮਰ ਜਾਣੇ ਜਾਂ Guru Nanak Jahaz ਫਿਲਮ ਹਨਾ, ਇਹਦੇ ਵਿੱਚ ਤੁਹਾਡਾ ਕਰੈਕਟਰ ਬਹੁਤ ਅੱਛਾ ਹੈ।
ਹਾਂਜੀ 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 ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਨੇ ਫਿਲਮਾਂ ਜਿਹੜੀਆਂ ਤੁਸੀਂ ਕੀਤੀਆਂ ਨੇ?
ਇਸ ਤੋਂ ਇਲਾਵਾ ਮੈਂ ਹੈਪੀ ਬਾਈ ਹੈਪੀ ਬਾਈ ਦੀ ਰੋਡੇ ਕਾਲਜ ਕੀਤੀ ਸੀਗੀ ਜੀ।
ਹੂੰ
ਉਹ ਮੰਨ ਲਿਆ ਆਪਣੇ ਕਾਲਜ ਲਾਈਫ ਦੀ ਫਿਲਮ ਹੈਗੀ, ਉਹ ਕੀਤੀ ਸੀ। ਤੇ ਅਕਾਲ ਗਿੱਪੀ ਬਾਈ ਜੀ ਦੀ ਅਕਾਲ ਵੀ ਕੀਤੀ ਹੈਗੀ। ਤੇ ਅਮਰਦੀਪ ਗਿੱਲ ਬਾਈ ਦੀ ਦਾਰੋ ਵਾਰੀ ਹੈ, ਸੁੱਖਾ ਰੇਡਰ, ਰਾਜਧਾਨੀ ਜੀ, ਇਹ ਫਿਲਮਾਂ ਕੀਤੀਆਂ ਨੇ। ਇਹ ਵੈਬ ਸੀਰੀਜ਼ਾਂ ਨੇਗੀਆਂ, ਫਿਲਮਾਂ ਇਹ ਕੀਤੀਆਂ ਸੀਗੀਆਂ ਜੀ।
ਅੱਛਾ, ਰੋਡੇ ਕਾਲਜ ਦਾ ਜਿਹੜਾ ਐਕਸਪੀਰੀਅੰਸ ਸੀ ਉਹ ਕਿਵੇਂ ਰਿਹਾ ਤੁਹਾਡਾ ਜੀ?
ਰੋਡੇ ਕਾਲਜ ਦਾ ਐਕਸਪੀਰੀਅੰਸ ਵਧੀਆ ਸੀਗਾ। ਰੋਡੇ ਕਾਲਜ ਕਿ ਨਾ ਕਾਲਜ ਲਾਈਫ ਦੀ ਕਹਾਣੀ ਸੀਗੀ ਜੀ।
ਹੂੰ
ਮੰਨ ਲਓ ਉਦੋਂ ਬੈਲਪਣੇ ਵਾਲਾ ਦੌਰ ਸੀਗਾ ਜੀ।
ਹੂੰ
ਮੰਨ ਲਓ ਜਦੋਂ ਆਪਾਂ ਕਿਤੇ ਵੀ ਜਾਂਦੇ ਆ ਜਾਂ ਪਹਿਲਾਂ ਟਿਕਟ ਨਹੀਂ ਕਟਾਉਂਦੇ ਹੁੰਦੇ ਸੀ ਸਟੂਡੈਂਟ ਜੀ, ਉਹ ਉਸ ਨਾਮ ਤੇ ਕਾਲਜ ਦਾ ਨਾਮ ਚੱਲਦਾ ਸੀਗਾ ਵੀ ਆਪਾਂ ਤਾਂ ਜਿਹੜਾ ਬੰਦਾ ਬੈਠ ਗਿਆ ਰੋਡੇ ਪਿੰਡ ਤੋਂ ਬੈਠ ਜਾਓ ਚੰਡੀਗੜ੍ਹ ਤੱਕ ਵਗ ਜਾਂਦਾ ਸੀ। ਅਗਲਾ ਕਹਿੰਦਾ ਮੈਂ ਤਾਂ ਰੋਡੇ ਕਾਲਜ ਪੜ੍ਹਨਾ, ਜੇ ਸਿਆਣਾ ਬੰਦਾ ਬੈਠ ਜਾਂਦਾ ਸੀਗਾ, ਪਰ ਉਹ ਟਿਕਟ ਨਹੀਂ ਲੈਂਦੇ ਸੀਗੇ।
ਹੂੰ
ਇੱਧਰੋਂ ਗੰਗਾ ਨਗਰ ਤੱਕ ਵਗ ਜਾਣਾ ਜੀ, ਬਠਿੰਡੇ ਕਣੀ ਸਾਡਾ, ਤੇ ਉੱਧਰ ਟਿਕਟ ਨਹੀਂ ਕਟਾਉਂਦੇ ਸੀਗੇ ਜੀ। ਉਸ ਦੌਰ ਤੇ ਸਾਨੂੰ ਹੈਪੀ ਬਾਈ ਦੱਸਣ ਲੱਗ ਜਾਂਦਾ ਸੀਗਾ ਵੀ ਇੱਥੋਂ ਦਾ ਐਵੇਂ ਸਿਸਟਮ ਸੀਗਾ, ਕਿ ਪਹਿਲੀ ਵਾਰ ਗਏ ਸੀ ਉੱਧਰ, ਆਪਾਂ ਕਦੇ ਗਏ ਨਹੀਂ ਸੀ ਇੰਨਾ ਜੀ।
ਹੂੰ
ਤੇ ਏਰੀਆ ਵੀ ਬਹੁਤ ਘੈਂਟ ਆ ਤੇ ਹੈਪੀ ਬਾਈ ਵੀ ਬਹੁਤ ਵਧੀਆ ਬੰਦੇ ਨੇ ਜੀ।
ਹੂੰ ਤੇ ਤੁਹਾਡਾ ਕੀ ਸੀਗਾ ਇਹਦੇ 'ਚ?
ਹਾਂ ਜੀ, ਵਧੀਆ। ਇਹ 'ਚ ਮੇਰਾ ਇੱਕ ਬਰਾਤੀ ਸੀਗਾ ਜੀ, ਗੁਰਦਾਸਪੁਰ ਸਾਈਡ ਦੀ ਬਰਾਤ ਆਉਣੀ ਸੀ, ਉਹ 'ਚ ਇੱਕ ਛੋਟਾ ਜਿਹਾ ਕਰੈਕਟਰ ਸੀਗਾ ਜੀ।
ਹੂੰ
ਉਹ ਮੰਨ ਲਾ ਅਸੀਂ ਉੱਥੋਂ ਹੀ ਟੱਪਦੇ ਹੁੰਦੇ ਆਂਗੇ, ਉਹ ਸਟੂਡੈਂਟਾਂ ਨੂੰ ਹੋ ਜਾਂਦਾ ਵੀ ਇਹ ਤਾਂ ਬੱਸ ਹੈਗੀ ਦੂਜੀ ਹੈਗੀ, ਉਹ ਬੱਸ ਬਰਾਤ ਦੀ ਹੁੰਦੀ ਹੈਗੀ। ਤਾਂ ਉਹ ਮਗਰ ਦੀ ਸ਼ੀਸ਼ੇ 'ਚ ਡਲਾ ਮਾਰਦੇ ਆ, ਸਾਨੂੰ ਪਤਾ ਨਹੀਂ ਹੁੰਦਾ ਹੈਗਾ ਵੀ ਇਹ ਭਾਵੇਂ ਕਾਲਜ ਐਡਾ ਵੱਡਾ ਹੈਗਾ।
ਹੂੰ
ਅਸੀਂ ਉੱਤਰ ਕੇ ਉਹਨਾਂ ਦੇ ਮਗਰ ਪੈ ਜਾਂਦੇ ਹਾਂ, ਅਸੀਂ ਕਾਲਜ ਦੇ ਵਿੱਚ ਜਾ ਵੜਦੇ ਆਂਗੇ। ਕਾਲਜ ਦੇ ਵਿੱਚ ਜਾ ਵੜਦੇ ਜਦੋਂ ਸਾਡੀ ਉਹ ਫੁੱਲ ਕਟਾਈ ਕਰਦੇ ਨੇ ਉੱਥੇ ਕਾਲਜ ਦੇ ਵਿੱਚ ਜੀ। ਤੇ ਆਹ ਸੀਨ ਸੀਗਾ ਸਾਡਾ ਜੀ ਉੱਥੇ।
ਅੱਛਾ, ਤੇ ਇੱਕ ਤੁਸੀਂ ਹੋਰ ਦੱਸਿਆ ਜਿਹੜੀ ਪਹਿਲਾਂ ਆਈ ਹੋਈ ਹੈ ਤੇ ਅਕਾਲ, ਹਾਂਜੀ, ਗਿੱਪੀ ਬਾਈ ਦੀ ਹੈ ਨਾ, ਇਹ ਇਹ ਫਿਲਮ ਤੱਕ ਕਿਵੇਂ ਪਹੁੰਚੇ ਤੁਸੀਂ?
ਹਾਂਜੀ ਹਾਂਜੀ। ਅਕਾਲ ਜੀ। ਹਾਂ, ਗਿੱਪੀ ਬਾਈ ਦੀ। ਹਾਂ ਹਾਂ ਹਾਂ। ਇਹ ਫਿਲਮ ਮਲਕਾਣਾ ਬਾਈ ਹੈਗਾ, ਆਰ ਮਲਕਾਣੇ ਦੇ ਨਾਮ ਤੇ ਏਡੀ ਨੇਗੇ ਉਹ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਜੀ।
ਹਾਂਜੀ
ਤੇ ਉਹਨਾਂ ਨੇ ਕਾਸਟ ਕੀਤਾ ਸੀ ਇਹਨਾਂ ਨੇ ਇਹਦੇ ਲਈ।
ਹਾਂਜੀ।
ਹਾਂ, ਇਹਦੇ ਵੀ ਮੈਂ ਥੋੜ੍ਹੇ ਦਿਨ ਲਾ ਕੇ ਆਇਆ, ਐਕਚੁਅਲੀ ਮੈਨੂੰ ਪ੍ਰੋਬਲਮ ਹੋਈ ਸੀ, ਮੈਂ ਬਿਮਾਰ ਹੋ ਗਿਆ ਸੀਗਾ। ਇਹ ਫਿਲਮ ਤਾਂ ਕਰਕੇ ਮੈਂ ਥੋੜ੍ਹੀ ਛੱਡਤੀ ਸੀ, ਅੱਧੇ ਅੱਧੇ ਵਿਚਾਲੋਂ ਆ ਗਿਆ ਸੀਗਾ। ਤੇ ਇਹਦਾ ਵੀ ਐਕਸਪੀਰੀਅੰਸ ਬਹੁਤ ਘੈਂਟ ਸੀ। ਸਾਰੇ ਮੰਨ ਲਓ ਏਡੀ ਜਿੰਨੇ ਵੀ ਮਿਲੇ ਸੀ, ਗੁਰਦੀਪ ਬਾਈ, ਬਲਦਿਓਲ ਬਾਈ, ਇਹ ਜਿਹੜੇ ਡਾਇਰੈਕਟਰ ਨੇਗੇ, ਡੀਓਪੀ ਨੇਗੇ, ਡਾਇਰੈਕਟਰ ਦਾ ਆਪ ਆਪ ਹੀ ਸੀਗੇ, ਤੇ ਵਧੀਆ ਟੀਮ ਸੀ, ਬਹੁਤ ਘੈਂਟ, ਇਹਨਾਂ ਨਾਲ ਵੀ ਵਧੀਆ ਐਕਸਪੀਰੀਅੰਸ ਰਿਹਾ ਜੀ।
ਇੱਕ ਨਾ ਬਾਈ ਆਪਾਂ ਇੱਥੇ ਗੱਲ ਕਰੀਏ ਜੇ ਜਿਵੇਂ ਕੋਈ ਪੰਜਾਬੀ ਫਿਲਮਾਂ ਚਾਹੀਦੀ ਹੈ, ਇਹ ਵੱਡੇ ਬਜਟ ਦੀਆਂ ਫਿਲਮਾਂ ਨੇ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹ ਜਦੋਂ ਦਾ ਇਹ ਸੋਸ਼ਲ ਮੀਡੀਆ ਆਇਆ, ਇਹਦੇ ਵਿੱਚ ਕੁਛ ਤਾਂ ਉਹ ਨੇ ਜਿਹੜੇ ਕੁਛ ਨਾ ਕੁਛ ਜਾਣਦੇ ਨੇ, ਜਿਨ੍ਹਾਂ ਨੂੰ ਪਤਾ ਹੈ, ਤੇ ਕੁਛ ਉਹ ਨੇ ਜਿਨ੍ਹਾਂ ਨੂੰ ਪਤਾ ਵੀ ਕੁਛ ਨਹੀਂ ਹੁੰਦਾ, ਤੇ ਲੋਕ ਉਹਨਾਂ ਨੂੰ ਚੱਕ ਵੀ ਬਹੁਤ ਲੈਂਦੇ ਨੇ।
ਹਾਂਜੀ ਹਾਂਜੀ। ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਜੀ। ਹਾਂ, ਇਹ ਨਾ ਜਿਹੜਾ ਅੱਜ ਕੱਲ੍ਹ ਦਾ ਸਿਸਟਮ ਚੱਲ ਰਿਹਾ ਹੈਗਾ, YouTube ਲਾ ਲਓ, ਕੁਛ ਵੀ ਲਾ ਲਓ ਨਾ, ਇਹ ਲੰਮੀ ਰੇਸ ਦਾ ਘੋੜਾ ਨਹੀਂ ਚ ਰਿਹਾ।
ਹਾਂਜੀ
ਜਿਹੜਾ ਫਿਲਮ ਵਾਲਾ ਥੀਏਟਰ ਸਿਸਟਮ ਹੋਰ ਹੈ ਜੀ, ਜਿਹੜਾ YouTube ਵਾਲਾ ਸਿਸਟਮ ਹੈ।
ਹਾਂਜੀ।
ਮੈਂ ਵੀ ਕੀਤੀਆਂ ਨੇ YouTube ਦੀਆਂ ਫਿਲਮਾਂ ਜੀ, ਤੁਹਾਨੂੰ ਐਵੇਂ ਕਹਿੰਦਾ ਵੀ ਮੈਂ ਨਹੀਂ ਕੀਤੀਆਂ, ਮੈਂ ਕੀਤੀਆਂ ਨੇ, ਪਰ ਇਹ 'ਚ ਆਪਾਂ ਕਰ ਸਕਦੇ ਹਾਂ, ਪੈਸਾ ਪੂਸਾ ਕਮਾ ਲੈਂਦੇ ਹਾਂ। ਇਹ ਥੋੜ੍ਹੇ ਚਿਰ ਬਾਅਦ ਲੋਕ ਇਹਨਾਂ ਨੂੰ ਭੁੱਲ ਜਾਂਦੇ ਆ ਜੀ।
ਹੂੰ
ਜਿਹੜੇ ਮਤਲਬ ਵੱਡੀਆਂ ਫਿਲਮਾਂ ਨੇ, ਸਿਨੇਮੇ ਦੀਆਂ ਫਿਲਮਾਂ ਨੇ, ਉਹਨਾਂ ਦਾ ਬਜਟ ਵੀ ਵੱਡਾ ਹੁੰਦਾ ਤੇ ਉਹ 'ਚੋਂ ਬੋਲਿਆ ਵੀ ਮੰਨ ਲਾ ਇੱਕ ਇੱਕ ਡਾਇਲੋਗ ਹੈ, ਉਹ ਲਿਖ ਕੇ ਬੋਲਿਆ ਜਾਂਦਾ, ਤੋਲ ਕੇ ਬੋਲਿਆ ਜਾਂਦਾ। ਤੇ ਜਿਹੜੀਆਂ ਸ਼ਾਰਟ ਫਿਲਮਾਂ ਨੇ, ਇਹਦਾ ਬੰਦਾ ਗਾਹੀ ਪਾਏ ਤੋਂ ਰਹਿੰਦਾ, ਕੋਈ ਸੀਨ ਨਹੀਂ ਦੇਖਣਾ, ਕੋਈ ਡਾਇਰੈਕਸ਼ਨ ਨਹੀਂ ਦੇਖਣਾ, ਕੋਈ ਕਾਸਟਿਊਮ ਦਾ ਨਹੀਂ ਦੇਖਦੇ ਗੇ, ਕਾਸੇ ਦਾ ਨਹੀਂ ਦੇਖਣਾ ਜੀ।
ਹੂੰ
ਇਹ ਤਾਂ ਦੱਬੀ ਜਾਂਦਾ ਬੰਦਾ, ਘੋੜਾ ਜਿੱਧਰ ਗਿਆ ਤਾਂ ਕੰਮ ਹੀ ਗਿਆ ਜੀ ਬਸ।
ਹੂੰ
ਫਿਲਮਾਂ ਦੇ ਵਿੱਚ ਵੱਡੀਆਂ ਚ ਹੁੰਦਾ ਵੀ ਬੰਦੇ ਨੂੰ ਉਨਾ ਕੀ ਬੋਲ ਕੇ, ਤੇ ਜੇ ਚਾਰ ਸਕਿੰਟ ਦਾ ਸੀਨ ਹੈ, ਚਾਰ ਸਕਿੰਟ 'ਚ ਤੁਹਾਨੂੰ ਕਰਕੇ ਦੇਣਾ ਪਊਗਾ ਉਹ।
ਹੂੰ
ਇਹ 'ਚ ਤਾਂ ਮੰਨ ਲਾ ਦੋ ਸਕਿੰਟ ਦਾ ਸੀਨ ਹੁੰਦਾ, ਬੰਦਾ ਦਸ ਦਸ ਸਕਿੰਟ ਖਾ ਜਾਂਦਾ ਜੀ।
ਬਿਲਕੁਲ ਜੀ।
ਹਾਂ, ਇਹਨਾਂ 'ਚ ਇਹ ਚੱਲਦਾ ਜੀ।
ਹੂੰ ਕੋਈ ਸੀਨ ਇਦਾਂ ਦੇ ਹੁੰਦੇ ਨੇ ਜਿਹਦੇ ਸਾਰਾ ਸਾਰਾ ਦਿਨ ਲੱਗ ਜਾਂਦਾ।
ਹਾਂ ਹਾਂ, ਫਿਲਮ ਹੁੰਦੇ ਨੇਗੇ। ਸਾਡਾ ਸੀਨ ਸੀ ਜਿਹੜਾ ਪਾਣੀ ਵਾਲਾ ਜੀ, ਇਹ ਦੋ ਤਿੰਨ ਦਿਨ ਖਾ ਗਿਆ ਸੀ ਸਾਡੇ।
ਹੂੰ
ਇੱਕ ਮੰਨ ਲਓ ਪਾਲੀ ਭਾਜੀ ਨੇਗੇ ਜਿਨ੍ਹਾਂ ਦੇ ਗੋਲੀ ਵੱਜਦੀ ਹੈ ਜੀ, ਚਾਰ ਦਿਨਾਂ ਦਾ ਸੀਨ ਹੋਇਆ ਸੀ ਉਹਨਾਂ ਦੇ, ਚਾਰ ਦਿਨ ਲੱਗ ਗਏ ਸੀ ਸੀਨ ਨੂੰ ਜੀ।
ਹੂੰ ਹੂੰ ਅੱਛਾ, ਜਿਵੇਂ ਦੌਰ ਬਦਲਦਾ ਰਹਿੰਦਾ ਨਾ ਜੀ, ਪਹਿਲਾਂ ਸੀਗਾ ਦੂਜਾ ਰਫਲਾ ਗੰਡਾਸੇ ਵਾਲਾ ਸੀਗਾ, ਫਿਰ ਕਮੇਡੀ ਆ ਗਿਆ ਜੀ, ਪਰ ਹੁਣ ਜਿਹੜੀਆਂ ਆਹ ਚੀਜ਼ਾਂ ਆਉਣ ਲੱਗ ਗਈਆਂ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਹਾਂ ਜੀ। ਹਾਂਜੀ ਹਾਂਜੀ, ਹੁਣ ਉਹ ਗਿਆ ਜੀ। ਹੁਣ ਇਹ 'ਚ ਪਤਾ ਕੀ, ਇਹ 'ਚ ਥੀਏਟਰ ਵਾਲੇ ਜਿਹੜੇ ਐਕਟਰ ਨੇ, ਜਿਹੜੇ ਸਾਡੇ ਵਰਗੇ ਨੇਗੇ, ਇਹਨਾਂ ਨੂੰ ਮੌਕਾ ਮਿਲਣ ਲੱਗ ਗਿਆ ਜੀ।
ਹੂੰ ਹੂੰ ਹੂੰ
ਪਹਿਲਾਂ ਜਿਹੜੇ ਹਾਸੇ ਠੱਠੇ ਵਾਲੇ ਹੁੰਦੇ, ਕੁਛ ਕੁ ਬੰਦੇ ਚ ਦਸ ਕੁ ਬੰਦੇ ਫਿਲਮ ਬਣਾ ਲੈਂਦੇ ਸੀਗੇ, ਪਰ ਹੁਣ ਉਹ ਕੰਮ ਨਹੀਂ ਗਿਆ। ਹੁਣ ਇਹਨਾਂ ਨੂੰ ਪੂਰੇ ਦੇ ਪੂਰੇ ਕਰੈਕਟਰ ਹੀ ਲੈਣੇ ਪੈਂਦੇ ਹੈਗੇ ਤੇ ਕਰੈਕਟਰ ਹੀ ਕੰਮ ਕਰਦੇ ਆ ਜੀ।
ਹੂੰ
ਹੁਣ ਪਹਿਲਾਂ ਵਾਲਾ ਕੰਮ ਗਿਆ ਜੀ ਵੀ ਸਟਾਰ ਵਾਲਾ ਕੰਮ ਘਟ ਗਿਆ ਜੀ। ਤੁਹਾਨੂੰ ਵਧੀਆ ਅਗਲਾ ਕਹਿੰਦਾ ਵੀ ਉਹਨੂੰ ਸਟਾਰ ਨੂੰ ਲੈ ਲਓ, ਉਹਨੂੰ ਲੈ ਲਓ, ਤਾਂ ਆਪਾਂ ਕੰਮ ਲੈ ਲਾਂਗੇ, ਪਰ ਹੁਣ ਉਹ ਕੰਮ ਨਹੀਂ ਰਿਹਾ ਜੀ।
ਹੂੰ ਹੂੰ
ਹੁਣ ਜਨਤਾ ਵੀ ਸਮਝ ਗਈ, ਡਾਇਰੈਕਟਰ ਵੀ ਸਮਝ ਗਿਆ, ਪ੍ਰੋਡਿਊਸਰ ਵੀ ਸਮਝ ਗਿਆ ਜੀ। ਹੁਣ ਬਹੁਤ ਸੋਚ ਕੇ ਫਿਲਮ ਬਣਦੀ ਹੈਗੀ।
ਹੂੰ
ਪਹਿਲਾਂ ਸਟਾਰ ਦੇਖ ਕੇ ਫਿਲਮ ਬਣਦੀ ਸੀ, ਹੁਣ ਕਰੈਕਟਰ ਦੇਖ ਕੇ ਫਿਲਮ ਬਣਦੀ ਹੈ ਜੀ।
ਹੂੰ
ਇਹ ਚੀਜ਼ ਬਹੁਤ ਤਬਦੀਲੀ ਆਈ ਹੈ ਇਹਦੇ ਵਿੱਚ ਜੀ।
ਨਹੀਂ ਬਿਲਕੁਲ। ਇੱਕ ਚੀਜ਼ ਹੋਰ ਵੀ ਦੇਖਣ ਵਾਲੀ ਹੈ ਜੀ, ਜੇ ਦੇਖਿਆ ਜਾਵੇ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਚਿਹਰਾ ਵੀ ਵੱਧ ਦੇਖਿਆ ਜਾਂਦਾ, ਬਹੁਤ ਕੁਝ ਦੇਖਿਆ, ਜਿਵੇਂ ਇੱਕ ਕਲਾਕਾਰ ਹੈ, ਕਲਾਕਾਰ ਤੇ ਇੱਕ ਥੀਏਟਰ ਕਲਾਕਾਰ ਦਾ ਤੇ ਗਾਇਕ ਦਾ ਫਰਕ ਤਾਂ ਹੈਗਾ ਜੀ।
ਹਾਂਜੀ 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 ਹਾਂਜੀ। ਹਾਂ, ਇਹ ਤਾਂ ਫਰਕ ਫਿਰ ਇਹ ਘਟ ਗਿਆ ਨਾ ਹੁਣ, ਪਹਿਲਾਂ ਨਾਲੋਂ ਬਹੁਤ ਘਟ ਗਿਆ ਜੀ। ਪਹਿਲਾਂ ਇਹ ਥੋੜਾ ਜ਼ਿਆਦਾ ਸੀਗਾ, ਹੁਣ ਘਟ ਗਿਆ ਜੀ।
ਹੂੰ
ਹੁਣ ਮੰਨ ਲਓ ਜਿਹੜਾ ਕਰੈਕਟਰ ਹੈਗਾ, ਮੰਨ ਲਓ ਜੇ ਤੁਹਾਡੀ ਡਿਮਾਂਡ ਹੈ ਉਹ ਕਰੈਕਟਰ ਨੂੰ, ਤਾਂ ਉੱਥੇ ਸੋਨੂੰ ਹੀ ਲੈਣਾ ਪੈਣਾ, ਇਹ ਨਹੀਂਗਾ ਵੀ ਕੋਈ ਹੋਰ ਟਾਈਮ ਪਾਸ ਚਲਾ ਲੂਗਾ ਕੋਈ। ਇਹ ਕੰਮ ਪਹਿਲਾਂ ਚੱਲਦਾ ਸੀ, ਹੁਣ ਬਹੁਤ ਘਟ ਗਿਆ। ਹੁਣ ਨਵੇਂ ਐਕਟਰਾਂ ਨੂੰ ਬਹੁਤ ਮੌਕੇ ਮਿਲਦੇ ਜੀ।
ਹੂੰ
ਜੇ ਆਪਾਂ ਹੁਣ ਵੀ ਨਾਰਾਜ਼ ਆਂਗੇ ਤਾਂ ਤਾਂ ਫਿਰ ਸਦੀ ਨਾਰਾਜ਼ ਰਹਿਣਾ ਜੀ।
ਯਾਰ ਬਿਲਕੁਲ ਬਿਲਕੁਲ।
ਹਾਂ, ਹੁਣ ਤਾਂ ਵਧੀਆ ਸਮਾਂ, ਬਾਬੇ ਦੀ ਕਿਰਪਾ ਹੈ, ਹਰ ਇੱਕ ਬੰਦੇ ਨੂੰ ਕੰਮ ਮਿਲਦਾ ਹੈਗਾ, ਜਿਹ 'ਚ ਕਲਾ ਕਿਤੇ ਉਹਨੂੰ ਮਿਲੂਗੀ ਮਿਲੂਗਾ ਜੀ।
ਹੂੰ
ਤੇ ਹੋਣਾ ਵੀ ਚਾਹੀਦਾ ਸੀਗਾ।
ਹੂੰ
ਜਿਹੜੇ ਬੰਦੇ ਥੀਏਟਰ ਵਾਲੇ ਆ, ਉਹਨਾਂ ਖਾਤਰ ਤਾਂ ਜ਼ਰੂਰੀ ਹੈ ਨਾ ਜੀ ਇਹ ਚੀਜ਼ਾਂ। ਉਹ ਬੰਦੇ ਇਹਨਾਂ ਨਾਲ ਟਾਈਮ ਖਰਾਬ ਕਰਦੇ ਹੈਗੇ।
ਅੱਛਾ, ਜਦੋਂ ਬਚਪਨ ਦੇ ਵਿੱਚ ਤੁਹਾਡਾ ਸ਼ੌਂਕ ਸੀ ਨਾ ਜੀ, ਹੌਲੀ ਹੌਲੀ ਤੁਸੀਂ ਇਹਨੂੰ ਪੱਕੇ ਤੌਰ ਤੇ ਲੈ ਲਿਆ, ਤੇ ਪਰਿਵਾਰ ਦੀ ਕੀ ਸੋਚ ਹੁੰਦੀ ਸੀ ਪਹਿਲਾਂ ਵੀ ਯਾਰ ਇਹ ਜੇ ਪੜ੍ਹ ਲਿਖ ਕੇ ਆ ਨਾ ਵੀ ਆਪਾਂ ਇਹਨੂੰ ਅਫਸਰ ਬਣ ਜੇ ਜਾਂ ਕੁਝ ਹੋਰ ਬਣ ਜੇ, ਜਾਂ ਮਨ ਦੇ ਵਿੱਚ ਵੀ ਕੁਝ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ। ਇਹ ਹਾਂ, ਇੱਕ ਇਹ ਤੁਹਾਨੂੰ ਗੱਲ ਦੱਸਦਾ, ਮੰਨ ਲਓ ਜੋ ਸਾਡੇ ਮੇਰੇ ਨਾਨਕਿਆਂ ਦੇ ਘਰ ਨੇਗੇ, ਮੈਂ ਜ਼ਿਆਦਾਤਰ ਇੱਥੇ ਆ, ਬਾਰਾਂ ਤੇਰਾਂ ਘਰ ਨੇਗੇ, ਹਰ ਇੱਕ ਘਰ ਦੇ ਵਿੱਚ ਇੱਕ ਦੋ ਇੱਕ ਦੋ ਮੁਲਾਜ਼ਮ ਹੈਗਾ ਹੈਗਾ।
ਹੂੰ
ਤੇ ਸਾਡੇ ਵੀ ਮੇਰੇ ਮਾਮਾ ਜੀ ਨੂੰ ਵੀ ਹੁੰਦਾ ਸੀਗਾ ਵੀ ਯਾਰ ਜੇ ਪੜੂਗਾ ਤਾਂ ਮੁਲਾਜ਼ਮ ਲੱਗ ਜਾਣਾ। ਤੇ ਮੇਰੇ ਪੜ੍ਹਨ ਵਾਲਾ ਸਿਸਟਮ ਡਾਮਡੌਲੀ ਸੀਗਾ ਜੀ। ਮੇਰਾ ਜੁੱਲੀ ਬਿਸਤਰਾ ਮੰਨ ਲਓ ਜੇ ਮੈਂ ਦੋ ਘੰਟੇ ਬਣਾ, ਮੈਨੂੰ ਉੱਥੇ ਜਾ ਕੇ ਕਹਿਣਾ ਵੀ ਕਿਆਰੀ ਗੁੱਡ ਦੇ, ਮੈਂ ਕਿਆਰੀ ਗੁੱਡਣ ਲੱਗ ਜਾਂਦਾ ਸੀਗਾ। ਪੜ੍ਹਨ ਵਾਲਾ ਸਿਸਟਮ ਹੈ ਨਹੀਂ ਸੀਗਾ। ਤੇ ਮੈਂ ਕਰਦਾ ਸੀ ਸਕੂਲ ਟਾਈਮ ਵੀ ਨਾਟਕ, ਕੋਰੀਓਗ੍ਰਾਫੀਆਂ ਜੀ, ਭੰਗੜੇ 'ਚ ਹੀ ਸੀਗਾ। ਪਰ ਮੇਰੇ ਪਰਿਵਾਰ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਸੀਗਾ ਵੀ ਤੂੰ ਕਿਹੜੀ ਲਾਈਨ ਫੜੀ ਜਾਂਦਾ ਗਾ, ਨਾ ਹੀ ਮੈਨੂੰ ਐਂ ਕਿਹਾ ਸੀ ਵੀ ਤੂੰ ਆਹ ਲਾਈਨ ਕਰ, ਤੂੰ ਆਹ ਕਰ। ਕੇਰਾਂ ਤਾਂ ਇੱਕ ਦੋ ਕੁ ਵਾਰੀ ਕਰਿਆ ਸੀਗਾ ਵੀ ਤੂੰ ਕੋਈ ਭਰਤੀ ਭੁਰਤੀ ਹੋ ਜਾ, ਫੌਜ 'ਚ ਹੀ ਹੋ ਜਾ, ਘੱਟੋ ਘੱਟ ਜੇ ਕਿਸੇ ਪਾਸੇ ਹੋਰ ਨਹੀਂ ਜਾ ਸਕਦਾ ਹੈਗਾ ਜੀ। ਹਾਂ, ਉਹਨੇ ਅਦਰਵਾਈਜ਼ ਨਹੀਂ ਮੈਨੂੰ ਉਹਨਾਂ ਨੇ ਕਦੇ ਵੀ ਕੁਛ ਕਿਹਾ ਹੈਗਾ ਜੀ ਵੀ ਤੂੰ ਕਿੱਧਰ ਜਾ ਰਿਹਾ, ਕਿੱਧਰ ਨਾ ਜਾ ਰਿਹਾ ਹੈਗਾ ਜੀ।
ਹੁਣ ਤਾਂ ਪਿੰਡ 'ਚ ਵੀ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਹੋਊਗਾ ਇਹ ਫਿਲਮ ਦੇਖ ਕੇ ਜਿਹਨੇ ਦੇਖੀ ਹੈ ਜੀ।
ਹਾਂਜੀ ਹਾਂਜੀ, ਹੁਣ ਤਾਂ ਪੂਰਾ ਫੋਨ ਫਾਨ ਵੀ ਆਉਂਦੇ ਰਿਸ਼ਤੇਦਾਰਾਂ ਦੇ, ਪਿੰਡ ਵਾਲਿਆਂ ਦੇ ਵੀ ਵਧੀਆ ਮਾਨਸਤ ਕਰ ਦਿੰਦੇ ਹੈਗੇ ਵੀ ਬਹੁਤ ਵਧੀਆ ਕੰਮ ਹੈਗਾ ਜੀ।
ਹੂੰ
ਹੁਣ ਤਾਂ ਪੂਰਾ ਵਧੀਆ ਚੱਲ ਰਿਹਾ ਜੀ ਕੰਮ ਜੀ।
ਹਾਂਜੀ।
ਹਾਂਜੀ।
ਤੇ ਜਿਹੜੇ ਅਗਲੇ ਨੇ ਉਹਦੇ ਵਿੱਚ ਪਤਾ ਤੁਹਾਨੂੰ ਤੁਹਾਡਾ ਕੀ ਕਰੈਕਟਰ ਹੈ? ਚਲੋ ਆਪਾਂ ਉਹ ਸਟੋਰੀ ਦਾ ਆਪਾਂ ਸ਼ੋਅ ਨਹੀਂ ਕਰ ਸਕਦੇ ਕਿ ਚੱਲ ਰਹੇ ਨੇ ਜੀ।
ਮੈਂ ਨਹੀਂ ਚੱਲ ਨਹੀਂ, ਜਿਹੜੇ ਮੈਂ ਕਰ ਚੁੱਕਿਆ ਮੈਂ ਜ਼ਿਆਦਾਤਰ ਨੈਗੇਟਿਵ ਕਰੈਕਟਰ ਕਰਦਾ ਜੀ। ਪਰ ਇਹ 'ਚ ਹੈ ਮੇਰਾ ਜਿਹੜਾ ਇਹ ਫਿਲਮ ਇੱਕ ਇਦਾਂ ਦੀ ਸੀ ਵੀ ਇਹ 'ਚ ਕੋਈ ਨੈਗੇਟਿਵ ਕਰੈਕਟਰ ਹੈ ਨਹੀਂ ਸੀਗਾ ਜੀ। ਜੋ ਬਸ ਜਹਾਜ਼ ਦੇ ਵਿੱਚ ਸਾਰੇ ਪੋਜ਼ੀਟਿਵ ਕਰੈਕਟਰ ਸੀਗੇ, ਬਾਕੀ ਮੋਸਟਲੀ ਮੈਂ ਸਾਰੇ ਨੈਗੇਟਿਵ ਕਰੈਕਟਰ ਕਰਦਾ ਜੀ। ਜਿਵੇਂ ਦਾਰੋ ਵਾਰੀ ਆ, ਤੁਸੀਂ ਦੇਖੋਗੇ ਬਾਈ ਅਮਰਦੀਪ ਸਿੰਘ ਗਿੱਲ ਦੀ ਲਿਖੀ ਹੋਈ ਹੈਗੀ, ਬਾ ਕਮਾਲ ਵੈਬ ਸੀਰੀਜ਼ ਆਈ, ਉਹਦੀਆਂ ਵੀ ਅੱਠ ਐਪੀਸੋਡ ਨੇਗੇ। ਸੁੱਖਾ ਰੇਡਰ ਹੈ ਜੀ, ਉਹ ਵੀ ਬਾਈ ਅਮਰਦੀਪ ਸਿੰਘ ਦੀ ਹੈਗੀ, ਉਹ 'ਚ ਵੀ ਮੇਰਾ ਨੈਗੇਟਿਵ ਕਰੈਕਟਰ ਹੈਗਾ। ਇੱਕ ਰਾਜਧਾਨੀ ਹੈਗੀ, ਉਹ ਜੀਤ ਬਾਈ ਹੈ, ਜਤਿੰਦਰ ਜੀਤ, ਜੀਤ ਝੂਰ ਕਹਿੰਦੇ ਨੇ ਉਹਨੂੰ, ਤੇ ਉਹ 'ਚ ਵੀ ਮੇਰਾ ਛੋਟਾ ਜਿਹਾ ਕਰੈਕਟਰ ਹੈਗਾ ਜੀ, ਉਹ ਵੀ ਕੇਬਲ ਵਨ 'ਤੇ ਆਉਣੀਆਂ ਨੇ ਜੀ। ਹਾਂ, ਮੇਰੇ ਤਿੰਨ ਪ੍ਰੋਜੈਕਟ ਇਹ ਆਉਣੇ ਜੀ।
ਹੂੰ
ਹਾਂ, ਬਾਕੀ ਗਾਣੇ ਗੂਣੇ ਤਾਂ ਮੇਰੇ ਚੱਲੀ ਜਾਂਦੇ ਰਹਿੰਦੇ ਹੈਗੇ।
ਹੂੰ
ਹਾਂ, ਸ਼ਾਰਟ ਫਿਲਮਾਂ ਵੀ ਚੱਲੀ ਜਾਂਦੀਆਂ ਨੇਗੀਆਂ।
ਹੂੰ ਗਾਣੇ ਫਿਰ ਵੀ ਆਪਾਂ ਗੱਲ ਕਰ ਲਈਏ ਕਿਹੜੇ ਕਿਹੜੇ ਕੀਤੇ ਆ ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਆ?
ਗਾਣੇ ਮੈਂ ਹਾਂ ਗਾਣੇ ਮੈਂ ਸਟਾਰਟਿੰਗ ਦੇ ਵਿੱਚ ਇੱਕ ਮਾਨਸਾ ਦਾ ਸਿੰਗਰ ਸੀ ਜਿੱਥੋਂ ਮੇਰੀ ਸਟਾਰਟਿੰਗ ਹੀ ਹੋਈ ਹੈ ਜੀ, ਉਹਦਾ ਕੀਤਾ ਸੀ, ਨਾਮ ਨਹੀਂ ਮੈਂ ਜਾਣਦਾ। ਉਹ ਤੋਂ ਬਾਅਦ ਮੈਂ ਵਿੱਕੀ ਹੀਰੋ ਵਾਲੇ ਦੇ ਕੀਤੇ ਸੀ ਦੋ ਗਾਣੇ ਜੀ। ਤਰਸੇਮ ਧਰਮਪੁਰਾ ਜੀ, ਇਹਦਾ ਵੀ ਇੱਕ ਗਾਣਾ ਕੀਤਾ ਸੀਗਾ ਜੀ, ਤੇ ਜੋਰਡਨ ਸੰਧੂ ਦਾ ਕੀਤਾ ਸੀਗਾ ਜੀ। ਤੇ ਫਿਰ ਮੈਂ ਬ੍ਰੇਕ ਲੈ ਲਿਆ ਸੀਗਾ ਗਾਣਿਆਂ ਤੋਂ। ਮੈਂ ਸੋਚਣ ਲੱਗ ਗਿਆ ਵੀ ਆਪਾਂ ਗਾਣੇ ਵਾਲੇ ਪਾਸੇ ਨਾ ਜਾਈਏ, ਆਪਾਂ ਫਿਲਮ ਵਾਲੇ ਪਾਸੇ ਜ਼ਿਆਦਾ ਤੇਜ਼ੀ ਦਿੱਤੀ ਹੈ ਨਾ ਜੀ। ਫਿਰ ਮੈਂ ਸ਼ਾਰਟ ਫਿਲਮਾਂ ਵੀ ਕੀਤੀਆਂ ਨੇਗੀਆਂ, ਫੈਸਟੀਵਲ ਲਈ ਵੀ ਕੀਤੀਆਂ ਜੀ।
ਹੂੰ
ਬਸ ਗਾਣੇ ਬਸ ਛੋਟੇ ਮੋਟੇ ਕਰੀਏ ਜਾਂਦਾ ਰਹਿਣਾ, ਕੰਮ ਤਾਂ ਨਹੀਂ, ਕੰਮ ਦੇਖੋ ਕੋਈ ਛੋਟਾ ਨਹੀਂ ਕੋਈ ਵੱਡਾ ਨਹੀਂ ਗਾ, ਕੰਮ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ।
ਨਹੀਂ ਬਿਲਕੁਲ ਬਿਲਕੁਲ।
ਹਾਂ ਜੀ।
ਜਦੋਂ ਗਾਣੇ ਕਰਦੇ ਸੀ ਫਿਰ ਕਦੇ ਗਾਇਕੀ ਵਾਲਾ ਭੂਤ ਸਵਾਰ ਤਾਂ ਨਹੀਂ ਹੋਇਆ?
ਨਾ ਗਾਇਕੀ ਵਾਲਾ ਮੈਨੂੰ ਕੋਈ ਗਾਇਕੀ ਵਾਲਾ ਤਾਂ ਨਹੀਂ ਮੇਰੇ ਕਦੇ ਵੀ ਕੀੜਾ ਵੜਿਆ ਜੀ। ਪਹਿਲਾਂ ਤਾਂ ਮੇਰਾ ਕਈ ਵਾਰੀ ਇਕੱਲਾ ਬੈਠ ਕੇ ਵੀ ਗਾਉਣ ਗੂਣ ਲੱਗ ਜਾਂਦਾ, ਸਾਲੇ ਆਵਾਜ਼ ਹੀ ਨਹੀਂ ਕੰਮ ਦਿੰਦੀ ਹੈਗੀ, ਕਿਉਂ ਆਪਣੀ ਆਵਾਜ਼ ਭਾਰੀ ਆਵਾਜ਼ ਹੈ ਜੀ, ਉਹ ਚੀਜ਼ ਨਹੀਂ ਬਣਦੀ ਹੈਗੀ।
ਹੂੰ
ਫਿਰ ਆਪਾਂ ਇਹ ਹੁੰਦਾ ਵੀ ਦੋ ਬੇੜੀਆਂ ਵਾਲਾ ਬੰਦਾ ਕਾ ਪਾਰ ਨਹੀਂ ਜਾਂਦਾ ਹੈਗਾ ਜੀ, ਆਪਦਾ ਇੱਕ ਥਾਂ ਵੀ ਫੋਕਸ ਰੱਖੋ ਵੈਸੇ ਜੀ।
ਨਹੀਂ ਤੁਸੀਂ ਹਾਂ ਤੁਸੀਂ ਪਹਿਲਾਂ ਦੱਸਤਾ ਨਾ ਵੀ ਮੈਂ ਦੂਜਾ ਸਾਰਾ ਕੁਝ ਛੱਡ ਕੇ ਹੁਣ ਇਕੱਲਾ ਇੱਧਰ ਇਸੇ ਪਾਸੇ ਧਿਆਨ ਦਿੱਤਾ।
ਹਾਂ, ਮੇਰਾ ਇੱਕ ਪਾਸੇ ਸੀਗਾ ਜੀ, ਨਾ ਹੀ ਮੈਨੂੰ ਘਰੇ ਕੰਮ ਨੂੰ ਕਹਿਣਾ ਜੀ, ਨਾ ਹੀ ਕਿਤੇ ਮੈਨੂੰ ਬਾਹਰ ਵੀ ਕਿਤੇ ਕਿੰਨੇ ਦਿਨ ਹੋ ਗਏ ਤੈਨੂੰ ਬੈਠੇ ਨੂੰ, ਕਿੰਨੇ ਦਿਨ ਹੋ ਗਏ ਨਾ, ਬਸ ਮੇਰਾ ਇਹੀ ਕੰਮ ਸੀਗਾ ਜੀ।
ਹੂੰ
ਹਾਂ
ਤੇ ਜਦੋਂ ਤੁਸੀਂ ਥੀਏਟਰ ਕਰਦੇ ਸੀ ਰਾਣੇ ਬਾਈ ਹੋਰਾਂ ਨਾਲ, ਤਾਂ ਉਦੋਂ ਜਿਹੜਾ ਤੁਸੀਂ ਕਿੱਥੇ ਕਿੱਥੇ ਦਾ ਕਹਿ ਲਈਏ ਵੀ ਕਿੱਥੇ ਕਿੱਥੇ ਕਿੱਦਾਂ ਦੇ ਤੁਸੀਂ ਕੀਤੇ ਨੇ ਉਹਦੇ 'ਚ?
ਹਾਂ। ਉਦੋਂ ਤਾਂ ਬਸ ਮੇਰਾ ਭਗਤ ਸਿੰਘ ਨਾਟਕ ਕਰਿਆ ਜੀ ਇੱਕ ਤਾਂ ਜੀ, ਇੱਕ ਬੰਗੀ ਨਾਟਕ ਕੀਤਾ ਜੀ, ਜਗਦੀਪ ਵੜਿੰਗ ਦਾ ਲਿਖਿਆ ਹੋਇਆ ਸੀਗਾ, ਤੇ ਦੋ ਤਿੰਨ ਨਾਟਕ ਹੋਰ ਕੀਤੇ, ਸੋਲੋ ਵੀ ਕੀਤੇ ਜੀ। ਤੇ ਮੰਨ ਲਓ ਭਾਈ ਰੂਪਾ ਹੋ ਗਿਆ ਜੀ, ਬਠਿੰਡਾ ਹੋ ਗਿਆ, ਬਰਨਾਲਾ ਜੀ, ਮਾਨਸਾ। ਉਦੋਂ ਪਹਿਲਾਂ ਨਾਟਕ ਪਿੰਡਾਂ ਦੇ ਵਿੱਚ ਬਹੁਤ ਖੇਡੇ ਜਾਂਦੇ ਸੀਗੇ। ਹੁਣ ਤਾਂ ਮੰਨ ਲਓ ਮੰਨ ਲਓ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਨਾਟਕ ਹੁੰਦੇ ਆ, ਜਾਂ ਹੁਣ ਕਾਲਜ ਸਕੂਲਾਂ 'ਚ ਰਹਿ ਗਏ ਜੀ। ਉਦੋਂ ਕਾਮਰੇਡ ਸਿਸਟਮ ਯੂਨੀਅਨ ਵਾਲੇ ਪਿੰਡਾਂ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀ, ਧਰਨੇ ਲੱਗ ਜਾਣੇ ਜੀ, ਉੱਥੇ ਵੀ ਨਾਟਕ ਕਰਾਉਂਦੇ ਹੁੰਦੇ ਸੀਗੇ।
ਹੂੰ
ਹੁਣ ਤਾਂ ਨਾਟਕ ਘੱਟ ਗਏ ਜੀ, ਹੁਣ ਤਾਂ ਕਿਉਂ YouTube ਨੇ ਕੰਮ ਹਿਲਾਤਾ ਜੀ, ਹਰ ਇੱਕ ਬੰਦਾ ਐਕਟਰ ਬਣਿਆ ਬੈਠਾ ਹੁਣ ਜੀ। ਹਾਂ
ਬਾਕੀ ਜਿਹੜਾ ਤੁਹਾਡਾ ਨਾਨਕਾ ਪਿੰਡ ਆ ਨਾ ਜੀ, ਇਹ ਪਿੰਡ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਹੋਈ ਆ ਮਾਸਟਰ ਦੇਸਰਾਜ ਸ਼ਾਇਲੀ ਜੀ, ਕਿ ਕਿੱਕਰ ਦੇ ਜਾਤੂਆਂ ਨਾਲ ਤੋਪਾਂ ਦਾ ਮੁਕਾਬਲਾ ਕਿਵੇਂ ਕੀਤਾ।
ਹਾਂਜੀ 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 ਹਾਂ, ਛਾਜਲੀ ਦੇ, ਹਾਂ ਹਾਂ ਗੋਲੀ, ਹਾਂ ਗੋਲੀ ਕਾਂਡ ਜੀ, ਗੋਲੀ ਕਾਂਡ, ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਦੇ ਵਿੱਚੋਂ ਕਾਫੀ ਕੁਝ ਉਹ ਚੀਜ਼ ਨੂੰ ਮਿਲਦਾ, ਫਿਰ ਤੁਹਾਡੇ ਤੇ ਉਹ ਵੀ ਰੰਗ ਹੋਊਗਾ ਕਿਉਂਕਿ ਇਸ ਪਿੰਡ ਦੇ ਵਿੱਚ ਹੈਗਾ ਉਹ।
ਹਾਂ ਜੀ ਹੈਗਾ। ਸਾਡੇ ਮੰਨ ਲਓ ਜੋ ਸਟਾਰਟਿੰਗ ਦੇ ਵਿੱਚ ਜਦ ਵੀ ਅੰਗਰੇਜ਼ ਆ ਸਟਾਰਟਿੰਗ ਸਾਡੇ ਪਿੰਡ ਤੋਂ ਭਜਾਏ ਗਏ ਸੀ, ਜੋ ਪੈਪਸੂ ਮਜਾਰਾ ਲਹਿਰ ਸਟਾਰਟ ਹੋਈ ਸੀ, ਤਾਂ ਮੇਰੇ ਪਿੰਡ ਦੇ ਵੱਡਿਆਂ ਦਾ ਬਹੁਤ ਯੋਗਦਾਨ ਸੀ ਇਹਦੇ ਵਿੱਚ।
ਹਾਂਜੀ। ਹੂੰ
ਹਾਂ ਉਹ ਹੈਗਾ ਜੀ।
ਤੇ ਫਿਰ ਉਹ ਜਦੋਂ ਮਿਲਦੇ ਨੇ ਤੁਹਾਨੂੰ ਕਿਤੇ ਨਾ ਕਿਤੇ ਉਹ ਗੱਲਾਂ ਦਾ ਸੁਣਨ ਨੂੰ ਮਿਲਦੀਆਂ ਨੇ।
ਨਾ ਹਾਂ ਮਿਲਦੀਆਂ ਨੇਗੀਆਂ, ਪਰ ਮੈਨੂੰ ਇੱਕ ਦੋ ਬੰਦੇ ਕਹਿ ਵੀ ਦਿੰਦੇ ਵੀ ਤੁਹਾਡੇ ਪਿੰਡ ਦੇ ਬਈ ਯਾਰ ਐਡਾ ਤਕੜਾ। ਹੁਣ ਮੈਂ ਜਦ ਅਗਲੇ ਨੂੰ ਦੱਸ ਦਿੰਦਾ ਵੀ ਮੇਰਾ ਕਿਸ਼ਨਗੜ੍ਹ ਮਾਨਸਾ ਵਾਲਾ ਪਿੰਡ ਹੈਗਾ। ਸਾਡੇ ਪਿੰਡ ਦੇ ਬੰਦਿਆਂ ਨੂੰ ਪਿੰਡ ਬਾਰੇ ਘੱਟ ਨੌਲੇਜ ਹੈ, ਪਰ ਜਿਹੜੇ ਪੜ੍ਹਦੇ ਆ, ਕਿਤਾਬਾਂ ਪੜ੍ਹਦੇ ਆ, ਪੜ੍ਹੇ ਲਿਖੇ ਵਿਦਵਾਨ ਹੈ, ਉਹਨਾਂ ਨੂੰ ਜ਼ਿਆਦਾ ਨੌਲੇਜ ਹੈ ਜੀ। ਅਗਲਾ ਕਹਿੰਦਾ ਵੀ ਤੇਰਾ ਪਿੰਡ ਉਹ ਪੈਪਸੂ ਮਜਾਰਾ ਲਹਿਰ ਵਾਲਾ ਪਿੰਡ ਹੈਗਾ, ਉਦੋਂ ਮਾਣ ਮਹਿਸੂਸ ਹੁੰਦਾ ਵੀ ਯਾਰ ਹਾਂ ਮੇਰਾ ਤਾਂ ਉਹ ਪਿੰਡ ਹੈਗਾ।
ਹੂੰ
ਹੁਣ ਆਲੇ ਦੁਆਲੇ ਵਾਲੇ ਸਾਡੇ ਪਿੰਡ ਦੇ ਬੱਚਿਆਂ ਨੂੰ ਬੱਚਿਆਂ ਨੂੰ ਬਹੁਤ ਘੱਟ ਪਤਾ ਅੱਜ ਕੱਲ੍ਹ, ਕਿਉਂ ਬੱਚੇ ਮੋਬਾਈਲਾਂ 'ਚ ਵੜ ਗਏ ਜੀ।
ਮੋਬਾਈਲਾਂ 'ਚ ਵੜ ਕੇ, ਬਿਲਕੁਲ।
ਮੋਬਾਈਲਾਂ ਨੂੰ ਕੋਈ ਮੋਬਾਈਲਾਂ 'ਚ ਹੋਰ ਹੀ ਚੀਜ਼ ਦੇਖੀ ਜਾਣੀ, ਕੋਈ ਪਿੰਡ ਬਾਰੇ ਤਾਂ ਨੌਲੇਜ ਰੱਖਣੀ ਹੀ ਨਹੀਂ ਹੈਗੀ ਜੀ।
ਬਹੁਤ ਹੋਰ ਬਹੁਤ ਸਾਰਾ ਕੁਝ ਵਿਸਰ ਗਿਆ। ਜੇ ਚਲੋ ਸਾਨੂੰ ਜਿੱਥੇ ਸੋਸ਼ਲ ਮੀਡੀਆ ਦਾ ਜਾਂ ਮੋਬਾਈਲਾਂ ਦਾ ਫਾਇਦਾ ਹੋਇਆ, ਨੁਕਸਾਨ ਵੀ ਵੱਡਾ ਹੋਇਆ।
ਹਾਂ ਹਾਂ, ਨੁਕਸਾਨ ਤਾਂ ਜ਼ਿਆਦਾ ਹੋਇਆ ਨਾ ਜੀ ਆਪਾਂ ਨੂੰ, ਤਾਂ ਨੁਕਸਾਨ ਬਹੁਤ ਜ਼ਿਆਦਾ, ਕਿਉਂ ਜਵਾਕ ਕੋਈ ਛੋਟਾ ਲਾ ਲਓ, ਵੱਡਾ ਲਾ ਲਓ, ਚਾਰ ਮਿੰਟ ਮਿਲਦੇ ਮੋਬਾਈਲ ਦੇ ਵਿੱਚ ਵੜ ਜਾਣਾ ਜੀ। ਉਹ 'ਚੋਂ ਸਿੱਖਣ ਨੂੰ ਘੱਟ ਸਿੱਖਦੇ ਹੈਗੇ, ਜਿਹਨੇ ਨੇ ਸਿੱਖਣਾ ਹੁੰਦਾ ਸਿੱਖਣੀ ਹੈਗੀ, ਪਰ ਜ਼ਿਆਦਾਤਰ ਸਿੱਖਦੇ ਨਹੀਂ ਹੈਗੇ ਨਾ ਜੀ।
ਹੂੰ ਬਿਲਕੁਲ ਬਾਈ।
ਹਾਂ
ਤੇ ਸਪੋਰਟ ਬਾਈ ਜਿਵੇਂ ਘਰ ਦੀ ਤੁਸੀਂ ਦੱਸ ਹੀ ਦਿੱਤਾ ਨਾ ਵੀ ਮਾਮਾ ਜੀ ਹੋਰੀ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ।
ਹਾਂਜੀ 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 ਹਾਂਜੀ
ਤੇ ਹੋਰ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਅੱਗੇ ਵਧੇ ਹੋ ਤਾਂ ਸਮੇਂ-ਸਮੇਂ ਤੇ ਕਿਹੜੇ-ਕਿਹੜੇ ਸੱਜਣ ਨੇ ਜਿਹੜੇ ਤੁਹਾਡੇ ਨਾਲ ਖੜਦੇ ਰਹੇ ਨੇ ਜਾਂ ਮਿਲਦੇ ਰਹੇ ਨੇ, ਜਿਨ੍ਹਾਂ ਦਾ ਪਿਆਰ ਮਿਲਿਆ, ਸਤਿਕਾਰ ਮਿਲਿਆ?
ਹਾਂ। ਸੱਜਣਾ ਮੰਨ ਲਓ ਮੇਰੇ ਪਿੰਡ 'ਚ ਮੇਰੇ ਚਾਰ ਪੰਜ ਕੁ ਮਿੱਤਰ ਹੈ ਜੀ, ਜਦ ਵੀ ਮੈਨੂੰ ਲੋੜ ਪੈਂਦੀ ਹੈ ਮੈਂ ਉਹਨਾਂ ਨੂੰ ਫੋਨ ਕਰਦਾ, ਜਾਂ ਅੱਧੀ ਰਾਤ ਮੈਨੂੰ ਘਰੇ ਵੀ ਕੋਈ ਦਿੱਕਤ ਆਉਂਦੀ ਹੈ ਜਾਂ ਬਾਹਰ ਵੀ ਆਉਂਦੀ ਹੈਗੀ, ਬਸ ਇਹੀ ਮੇਰੇ ਨਾਲ ਆਉਂਦੇ ਨੇ।
ਹੂੰ
ਆਹ ਦੀਪਾ ਤਾਂ ਮੇਰੇ ਨਾਲ ਪੱਕੀ ਹੁੰਦਾ ਜੀ। ਇਹ ਤਾਂ ਮੰਨ ਲਓ ਮੈਂ ਜਿੱਥੇ ਮੈਂ ਜਾਣਾ ਉੱਥੇ ਨੇ ਜਾਣਾ ਹੀ ਜਾਣਾ ਮੇਰੇ ਨਾਲ ਹੀ।
ਹੂੰ
ਮੇਰੇ ਚਾਰ ਪੰਜ ਕੁ ਮਿੱਤਰ ਹੈ ਜੀ, ਕੋਈ ਮੇਰਾ ਬੜਾ ਵੱਡਾ ਦੌਰਾ ਨਹੀਂ ਹੈਗਾ ਵੀ ਮੈਂ ਹਰੇਕ ਨਾਲ ਬੈਠਣਾ ਹਰੇਕ ਨਾਲ ਉੱਠਣਾ ਨਹੀਂ ਹੈਗਾ ਮੇਰਾ ਜੀ। ਚਾਰ ਪੰਜ ਕੁ ਮਿੱਤਰ ਹੈ ਬਸ ਮੇਰੇ ਜੀ।
ਫਿਲਮੀ ਲਾਈਨ ਦੇ ਵਿੱਚ
ਫਿਲਮੀ ਲਾਈਨ 'ਚ ਹੈਗੇ ਜੀ, ਫਿਲਮੀ ਲਾਈਨ 'ਚ ਤਾਂ ਹੁਣ ਮੰਨ ਲਓ ਰਾਹੁਲ ਬਾਈ ਵੀ ਬਹੁਤ ਵਧੀਆ ਦਿੱਗਜ ਐਕਟਰ ਨੇ ਹੈਗੇ ਨਾ ਜੀ, ਗੁਰਜੀਤ ਚੰਨੀ ਹੋ ਗਿਆ, ਕੇਵਲ ਕ੍ਰਾਂਤੀ ਹੋ ਗਿਆ ਜੀ, ਭਦੌੜ ਤੋਂ ਨੇਗੇ, ਸਿੰਗਰ ਵੀ ਬਹੁਤ ਵਧੀਆ ਨੇ, ਬਲਜੀਤ ਬਾਵਾ ਹੋ ਗਿਆ, ਹਰਪਾਲ ਗਿੱਲ ਕੋਠੇ ਹੋ ਗਿਆ ਜੀ। ਐ ਮੇਰੇ ਵਧੀਆ ਐਕਟਰ ਵਧੀਆ ਮਿੱਤਰ ਨੇ। ਇੱਕ ਦਾਤੇ ਵਾਸਤੋਪੁਰੀ ਹੈ ਜੀ, ਉਹ ਵੀ ਮੇਰਾ ਵਧੀਆ ਮਿੱਤਰ ਹੈਗਾ ਜੀ। ਐ ਬਾਹਰ ਤਾਂ ਵਧੀਆ ਮਿੱਤਰ ਹੈਗੇ ਨੇ। ਮੰਨ ਲਓ ਅਮਰਦੀਪ ਬਾਈ ਨਾਲ ਵੀ ਮੇਰੀ ਮਿੱਤਰਤਾ, ਸਾਨੂੰ ਜਵਾਕਾਂ ਵਾਂਗੂ ਰੱਖਦੇ ਨੇ ਉਹ। ਜਦ ਵੀ ਕੋਈ ਵੀ ਦਿੱਕਤ ਆਉਂਦੀ ਹੈ ਫਿਲਮ ਲਾਈਨ ਦੇ ਵਿੱਚ, ਅਸੀਂ ਉਹਦੇ ਨਾਲ ਸ਼ੇਅਰ ਕਰ ਲੈਂਦੇ ਹਾਂ ਜੀ।
ਹਾਂ, ਬਸ ਇੰਨੇ ਕੁ ਮਿੱਤਰ ਨੇ ਜੀ।
ਤੁਸੀਂ ਜਿੰਨੇ ਵੀ ਪਲੇ ਵਗੈਰਾ ਕੀਤੇ ਨੇ ਨਾ, ਇੱਥੇ ਹੀ ਕੀਤੇ ਨੇ ਇੰਡੀਆ ਦੇ ਲੈਵਲ ਤੇ ਜਾਂ ਕਿਤੇ ਬਾਹਰ ਵੀ ਕਿਤੇ ਮੌਕਾ ਮਿਲਿਆ?
ਹਾਂਜੀ। ਨਹੀਂ ਨਹੀਂ, ਇੰਡੀਆ ਲੈਵਲ ਦੀ, ਬਾਹਰ ਕਿਤੇ ਮੌਕਾ ਨਹੀਂ। ਬਾਹਰ ਕੁਛ ਤਾਂ ਜਾਣ ਨੂੰ ਪਾਕਿਸਤਾਨ ਦੀ ਇੱਕ ਦੋ ਵਾਰੀ ਸੈਟਿੰਗ ਜੀ ਬਣਾਈ ਹੈ, ਉਹ ਫਿਰ ਆਪ ਨੂੰ ਡਰ ਜਿਹਾ ਲੱਗਣ ਲੱਗ ਜਾਂਦਾ ਬਈ ਜੇ ਕਿਤੇ ਹੋਰ ਜਾਣਾ ਪੈ ਗਿਆ ਤਾਂ ਉੱਧਰੋਂ ਵੀ ਰਹਿ ਜਾਂਗੇ ਜੀ।
ਇਹ ਬਹੁਤ ਡਰ ਹੈ ਜੀ, ਬਹੁਤ ਦੇ ਮਨ ਦੇ ਉੱਤੇ ਰਹਿੰਦਾ ਵੀ ਜੇ ਇੱਧਰ ਬਾਗੇ ਆ।
ਹਾਂ ਜੀ। ਹਾਂ, ਪਾਕਿਸਤਾਨ ਦਾ ਇੱਕ ਦੋ ਵਾਰੀ ਬਣੀ ਸੀ ਗੱਲ ਜੀ, ਬਸ ਉਹ ਤਾਂ ਕਰਕੇ ਵਿੱਚ ਰਹਿ ਗਈ ਜੀ।
ਅੱਛਾ ਬਾਈ ਜੀ, ਆਪਾਂ ਦੁਬਾਰਾ ਫਿਰ ਇਸੇ ਫਿਲਮ ਤੇ ਫੋਕਸ ਕਰੀਏ, ਗੁਰੂ ਨਾਨਕ ਜਹਾਜ਼ ਤੇ।
ਹਾਂਜੀ ਹਾਂਜੀ।
ਜਿਵੇਂ ਤੁਹਾਡਾ ਇੱਕ ਸੀਨ ਹੈ ਜਦੋਂ ਤੁਸੀਂ ਪਾਣੀ ਵਾਲਾ ਕਰਦੇ ਹੋ ਨਾ, ਹੈ ਵੀ ਔਖਾ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਟਫ ਸੀਨ ਸੀ ਉਹ ਤਾਂ ਜੀ।
ਤੇ ਹਾਂਜੀ, ਤੇ ਇਹਦੇ ਵਿੱਚ ਇੱਕ ਤੁਸੀਂ ਥੋੜਾ ਜਿਹਾ ਭਟਕ ਵੀ ਜਾਂਦੇ ਹੋ ਹਨਾ ਜੀ?
ਹਾਂਜੀ ਹਾਂਜੀ, ਉਹ ਮੰਨ ਲਓ ਸਾਡੇ ਕਰੈਕਟਰ ਹੈਗਾ ਡਾਕਟਰ ਸਾਹਿਬ ਜੀ, ਉਹ ਮੰਨ ਲਓ ਉਹਦੇ ਉਧਰ ਸਿਸਟਮ ਹੁੰਦਾ ਉਧਰ, ਪਹਿਲਾਂ ਗੱਲਬਾਤ ਹੁੰਦੀ ਸੀ ਉਹਦੀ ਉਧਰਲੇ ਲੀਡਰਾਂ ਨਾਲ ਜੀ, ਤੇ ਉਹ ਬੰਦਾ ਸਾਨੂੰ ਕਹਿ ਵੀ ਦਿੰਦਾ ਹੈਗਾ ਵੀ ਜੇ ਤੁਸੀਂ ਤਾਂ ਬਾਬੇ ਮਗਰ ਲਾ ਕੇ ਇੱਥੇ ਹੀ ਰਹਿ ਰੂ ਜਾਓਗੇ, ਵੀ ਜਿਹਨੇ ਜਾਣਾ ਤਾਂ ਆ ਜਾਓ। ਉਦੋਂ ਕਈ ਵਾਰੀ ਸਾਡੇ ਵੀ ਦਿਮਾਗ 'ਚ ਇਹ ਆਇਆ ਵੀ ਆਪਾਂ ਇਹਦੇ ਨਾਲ ਹੀ ਚੱਲ, ਵੀ ਕਿਤੇ ਇੱਥੇ ਹੀ ਰਹਿ ਜਾਈਏ, ਕਿਉਂ ਉਦੋਂ ਹਰ ਇੱਕ ਬੰਦੇ ਨੂੰ ਐਂ ਹੁੰਦਾ ਵੀ ਮੈਂ ਵੀ ਬਾਹਰ ਜਾਵਾਂ, ਮੈਂ ਵੀ ਬਾਹਰ ਜਾਵਾਂ ਜੀ। ਉੱਥੋਂ ਥੋੜ੍ਹਾ ਜਿਹਾ ਭਟਕ ਜਾਂਦੇ ਹੁੰਦੇ ਜੀ।
ਜੀ।
ਹਾਂਜੀ ਹਾਂਜੀ।
ਤੇ ਇਸ ਫਿਲਮ ਦੇ ਬਾਰੇ ਤੁਸੀਂ ਹੋਰ ਜਿਹੜੇ ਸਾਡੇ ਦਰਸ਼ਕ ਨੇ, ਵੈਸੇ ਤਾਂ ਬਹੁਤ ਵਧੀਆ ਮਾਣ ਮਿਲ ਰਿਹਾ, ਵਧੀਆ ਵੇਖ ਰਹੇ ਨੇ ਹਨਾ, ਚੰਗਾ ਬਹੁਤ ਵਧੀਆ ਰਿਸਪੌਂਸ ਹੈ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਪਰ ਇੱਕ ਗੱਲ ਕਹਿਣਾ ਵੀ ਇਹ ਫਿਲਮ ਨਾ ਇਹੋ ਜਿਹੀਆਂ ਫਿਲਮਾਂ ਵਾਰ-ਵਾਰ ਨਹੀਂ ਬਣਦੀਆਂ ਹੈਗੀਆਂ ਜੀ। ਮੰਨ ਲਓ ਇਹ ਫਿਲਮ ਨੂੰ ਬਣਾਉਣ ਦੇ ਵਿੱਚ ਜਿਹੜਾ ਜਹਾਜ਼ ਦਾ ਸੈਟਅਪ ਸੀਗਾ, ਦੋ ਤੋਂ ਢਾਈ ਸਾਲ ਦੇ ਵਿੱਚ ਲੱਗੇ ਸੀ ਉਹਨੂੰ ਜਹਾਜ਼ ਦਾ ਸੈਟਅਪ ਤਿਆਰ ਕਰਨ ਲਈ। ਆਪਾਂ ਦੋ ਢਾਈ ਸਾਲ ਆਪਣਾ ਮਿਸਤਰੀ ਲਾ ਲੈਂਦੇ ਹਾਂ ਘਰੇ, ਆਪਾਂ ਅੱਕ ਜਾਂਦੇ ਹੈਗੇ, ਘਰੋਂ ਕੱਢ ਦਿੰਦੇ ਹਾਂ ਵੀ ਉਹ ਕਦ ਵਗ ਜੇ, ਕਦ ਵਗ ਜੇ।
ਹੂੰ ਹਾਂ, ਇਹ ਰਹਿੰਦਾ ਵੀ ਕਦੋਂ ਜਾਊਗਾ ਇਹ।
ਉਹ ਬੰਦਿਆਂ ਦੇ ਕਦੇ ਵੀ ਮੱਥੇ ਤਿਉੜੀ ਨਹੀਂ ਦੇਖਣੀ ਸੀ ਅਸੀਂ ਨੇ ਜੀ। ਨੁਕਸਾਨ ਵੀ ਹੁੰਦਾ ਸੀਗਾ ਸੈੱਟ ਦੇ ਉੱਤੇ ਜਦ ਅਸੀਂ ਜਾਂਦੇ ਸੀਗੇ, ਸਾਨੂੰ ਜਾ ਕੇ ਅਸੀਂ ਕਹਿੰਦੇ ਸੀ ਫਲੈਟ ਦੇ ਵਿੱਚ ਬੈਠੇ ਬਈ ਬਈ ਤੁਸੀਂ ਟਾਈਮ ਦੇ ਕੇ ਸਾਨੂੰ ਮੁੜ ਕੇ ਸੱਦਦੇ ਨਹੀਂ ਹੈਗੇ ਗੇ। ਇੰਦਰ ਬਾਈ ਨੂੰ ਅਸੀਂ ਕਹਿ ਵੀ ਦਿੰਦੇ ਸੀ, ਅਸੀਂ ਨਾਰਾਜ਼ ਵੀ ਹੋ ਜਾਂਦੇ। ਇੰਦਰ ਬਾਈ ਸਾਨੂੰ ਇੱਕ ਹੀ ਗੱਲ ਕਹਿੰਦਾ ਹੁੰਦਾ ਵੀ ਤੁਸੀਂ ਜਦ ਸੈੱਟ ਤੇ ਆ ਗਏ ਉਦੋਂ ਦੇਖਿਓ ਤੁਸੀਂ ਮਾਹੌਲ ਜੀ। ਤੇ ਉੱਥੇ ਨੁਕਸਾਨ ਵੀ ਹੋ ਜਾਣਾ ਤੇ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ, ਬਾਰਿਸ਼ ਨਾਲ ਸੈੱਟ ਖਰਾਬ ਹੋ ਜਾਣਾ, ਭਿੱਜ ਜਾਣਾ ਜੀ। ਤੇ ਮੰਨ ਲਓ ਜਿਹੜਾ ਇਕੱਲਾ ਨਟ ਸੀਗਾ ਜੀ, ਇੱਕ ਨਟ ਤੋਂ ਲੈ ਕੇ ਰੱਸੇ ਤੋਂ ਲੈ ਕੇ ਜਿਹੜੀਆਂ ਅੰਦਰ ਫੋਟੋਆਂ ਵੀ ਲੱਗੀਆਂ ਸੀਨਰੀਆਂ ਜੀ, ਉਹ ਵੀ ਉਸ ਟਾਈਮ ਦੀਆਂ ਸੀਗੀਆਂ ਜੀ, ਉੱਨੀ ਸੌ ਚੌਦਾਂ ਦੀਆਂ ਸੀ ਸੀਗੀਆਂ ਜੀ। ਮੰਨ ਲਓ ਛੋਟੀ ਛੋਟੀ ਚੀਜ਼ ਵੀ ਉਹਨਾਂ ਨੇ ਰੈਕੀ ਕਰਕੇ ਮੰਗਾਈ ਹੈ ਜੀ। ਤੇ ਇਹ ਨਹੀਂ ਹੈਗਾ ਵੀ ਉਹਨਾਂ ਨੇ ਟਾਈਮ ਪਾਸ ਕਰਤਾ ਹੋਵੇ ਕੋਈ। ਸਾਡਾ ਸ਼ਰਨ ਬਾਈ ਦਾ ਬਹੁਤ ਵਧੀਆ ਸੁਭਾਅ ਦੇ ਨੇ, ਨਿੱਘੇ ਸੁਭਾਅ ਦੇ ਮਾਲਕ ਨੇ ਜੀ ਉਹ, ਜਮੀ ਕਿਸੇ ਨਾਲ ਵੀ ਗੁੱਸੇ ਨਹੀਂ ਹੁੰਦੇ ਹੈਗੇ ਗੇ। ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ, ਜਿਵੇਂ ਸਾਨੂੰ ਮਿਲੇਗਾ। ਹਾਂ ਜੀ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਬਸ ਇਹੀ ਕਹਿਣਾ ਚਾਹੁੰਦੇ ਆਂਗੇ ਵੀ ਇਹ ਫਿਲਮਾਂ ਜਿਹੜੀ ਪਰਿਵਾਰ ਨੂੰ ਲੈ ਕੇ ਜਾਓ। ਆਪਾਂ ਦੂਜੀਆਂ ਫਿਲਮਾਂ ਵੀ ਹਾਸੇ ਠੱਠੇ ਵਾਲੀਆਂ ਵੀ ਤੇ ਦਿਖਾਉਂਦੇ ਆਂਗੇ, ਤੇ ਪਰਿਵਾਰ ਨੂੰ ਲੈ ਕੇ ਜਾਓ।
ਹੂੰ
ਤੇ ਮੈਂ ਇਹ ਮਾਣ ਕਰਦਾ ਗਾ ਇਹ ਫਿਲਮ ਨੂੰ ਦੇਖ ਕੇ ਵਿੱਚ ਕਰੈਕਟਰ ਕਰਕੇ ਵੀ ਜਿਹੜਾ ਵੀ ਬੰਦਾ ਦੇਖੂਗਾ, ਚਾਹੇ ਮੁੰਡਾ ਚਾਹੇ ਕੁੜੀ, ਤੇ ਕੁਛ ਸਿੱਖ ਕੇ ਪੁੱਛੂ ਨਿਕਲੂਗਾ ਤੇ ਆਪਦੇ ਬਜ਼ੁਰਗਾਂ ਨੂੰ ਪੁੱਛੂਗਾ ਵੀ ਕੀ ਕਹਾਣੀ ਹੈਗੀ। ਕੋਈ ਇਹਦੇ ਵਿੱਚ ਮਿਰਚ ਮਸਾਲਾ ਨਹੀਂ ਲੱਗਿਆ ਹੋਇਆ ਹੈਗਾ, ਜੈਨੂਅਨ ਦੀ ਜੈਨੂਅਨ ਕਹਾਣੀ ਹੈ, ਸੌ ਪਰਸੈਂਟ ਜੈਨੂਅਨ ਕਹਾਣੀ ਹੈ ਜੀ।
ਸਾਰੀ ਮੰਨ ਲਓ ਜੋ ਕੈਨੇਡਾ 'ਚ ਵੀ ਜੋ ਕੁਛ ਵਾਪਰ ਰਿਹਾ ਸੀ ਉਸ ਟਾਈਮ ਤੇ ਆਪਣੇ ਨਾਲ ਮੇਵਾ ਸਿੰਘ ਲੋਪੋਕੇ ਭਾਈ ਨਾਲ, ਤੇ ਇੱਧਰ ਵੀ ਜੋ ਵੀ ਜਹਾਜ਼ ਦੇ ਵਿੱਚ ਘਟਨਾਵਾਂ ਹੋਈਆਂ ਸੀ, ਸਾਰੀਆਂ ਜੈਨੂਨ ਨੇ ਜੈਨੂਨ ਨਹੀਂ, ਕੋਈ ਵੀ ਮਿਰਚ ਮਸਾਲਾ ਨਹੀਂ ਲੱਗਿਆ ਹੋਇਆ ਜੀ।
ਹੂੰ ਹੂੰ
ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਪਰਿਵਾਰ ਦੇ ਸਮੇਤ ਜ- ਦੇਖਣਾ ਚਾਹੀਦਾ ਦਰਸ਼ਕਾਂ ਨੂੰ ਜਾ ਕੇ।
ਬਿਲਕੁਲ ਜੀ।
ਹਾਂ, ਕਿਉਂ ਇਹ ਸਿੱਖਣ ਨੂੰ ਹੀ ਮਿਲਣਾ, ਇਹ 'ਚੋਂ ਕਿਹੜਾ ਵੀ ਦੂਜਾ ਕੰਮ ਹੈ ਜਾਂ ਕੋਈ ਹਾਸੀ ਠੱਠੇ ਵਾਲਾ ਕੰਮ ਹੈਗਾ।
ਹੂੰ
ਆਪਣਾ ਆਪਦਾ ਇਤਿਹਾਸ ਹੈ ਜੀ। ਜੇ ਆਪਣੇ ਜਵਾਕਾਂ ਨੂੰ ਇਹੀ ਨਹੀਂ ਦਿਖਾਵਾਂਗੇ ਤਾਂ ਹੋਰ ਆਪਾਂ ਕੀ ਦਿਖਾ ਸਕਦੇ ਹਾਂ?
ਬਿਲਕੁਲ, ਉਹ ਜੁੜਨਗੇ ਵੀ ਕਿਵੇਂ ਇਤਿਹਾਸ ਨਾਲ ਜੀ।
ਹਾਂ, ਜੇ ਆਪਾਂ ਨੂੰ ਆਪ ਹੁਣ ਬਜ਼ੁਰਗਾਂ ਨੂੰ ਹੀ ਚਾਹੀਦਾ ਨਾ, ਆਪਣੇ ਵੱਡਿਆਂ ਨੂੰ ਹੀ ਚਾਹੀਦਾ ਹੈਗਾ ਵੀ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਜਾਈਏ। ਮੈਂ ਤਾਂ ਬਸ ਇਹੀ ਗੁਜ਼ਾਰਿਸ਼ ਕਰਦਾ ਵੀ ਆਪਦੇ ਪਰਿਵਾਰ ਸਮੇਤ ਜਾਓ ਫਿਲਮ ਦੇਖਣੀ, ਹਰ ਇੱਕ ਬੰਦਾ ਦਿਖਾ ਕੇ ਲੈ ਕੇ ਆਊਗਾ। ਬੰਦਾ ਤਿੰਨ ਤਿੰਨ ਸੌ ਰੁਪਏ ਤਾਂ ਕੱਢ ਹੀ ਸਕਦਾ ਹੈਗਾ ਜੀ।
ਹਾਂਜੀ, ਬਿਲਕੁਲ
ਆਪਾਂ ਮੰਨ ਲਾ ਮੈਂ ਹੈਗਾ ਜੀ, ਮੈਂ ਸ਼ਰਾਬ ਪੀਨਾ ਗਾ, ਤਾਂ ਨਾ ਨਾ ਕਰਦੇ ਪੰਜ ਸੌ ਦਾ ਪੀ ਜਾਊਂਗਾ ਜੀ।
ਠੀਕ ਜਾਊਗਾ। ਬਿਲਕੁਲ ਬਿਲਕੁਲ, ਹੋਰ ਖਰਚੇ ਬਥੇਰੇ ਨੇ ਜੀ।
ਮੰਨ ਲਾ ਦੋ ਦੋ ਢਾਈ ਸੌ ਦੀ ਬੋਤਲ ਲੈ ਲਈ, ਪਾਣੀ ਲੈ ਲਿਆ ਜੀ, ਖਾਰਾ ਲੈ ਲਿਆ, ਨਾਲ ਆਂਡੇ ਉਂਡੇ ਲੈ ਲਏ, ਉਹ ਤਿੰਨ ਸੌ ਰੁਪਇਆ ਕੱਢ ਕੇ ਬੰਦਾ ਦੋ ਬੱਚੇ ਦੋ ਬਣਿਆ ਦਿਖਾ ਸਕਦਾ। ਡੇਢ ਡੇਢ ਸੌ ਦੀ ਟਿਕਟ ਆ ਜਾਂਦੀ ਹੈ ਜੀ।
ਹੂੰ
ਨਾ ਵਧੀਆ ਲਓ ਤਾਂ ਡੇਢ ਡੇਢ ਸੌ ਦੀ ਟਿਕਟ ਲੈ ਲਓ ਤਾਂ ਦਿਖਾਓ।
ਬਿਲਕੁਲ।
ਜੇ ਚਾਰ ਵੱਧ ਤੋਂ ਵੱਧ ਆਪਣੇ ਪਰਿਵਾਰ 'ਚ ਚਾਰ ਤੋਂ ਪੰਜ ਜੀਅ ਹੁੰਦੇ ਨੇਗੇ, ਕਿੱਡੀ ਗੱਲ ਹੈ ਜੀ।
ਹੂੰ ਬਿਲਕੁਲ ਜੀ,
ਉਹ ਸਿੱਖਣਗੇ ਕਿੰਨਾ ਕੁਛ ਜੀ।
ਹੂੰ ਬਿਲਕੁਲ। ਤੇ ਬਾਈ ਦੇ ਪਰਿਵਾਰ ਚ ਹੋਰ ਕੌਣ ਕੌਣ ਨੇ ਜੀ?
ਮੇਰਾ ਇੱਕ ਛੋਟਾ ਬ੍ਰਦਰ ਹੈ ਜੀ, ਉਹ ਆਸਟ੍ਰੇਲੀਆ ਰਹਿੰਦਾ ਜੀ।
ਅੱਛਾ,
ਹਾਂ ਹਾਂ ਜੀ, ਬਸ ਮੇਰੀ ਮੰਮੀ ਦੀ ਵੀ ਡੈਥ ਹੋਈ ਹੈ, ਡੈਡੀ ਵੀ ਮੰਮੀ ਹੈ ਨਹੀਂ ਮੇਰੇ ਜੀ। ਹਾਂ ਜੀ।
ਕਦੋਂ ਡੈਥ ਹੋ ਗਈ ਉਹਨਾਂ ਦੀ?
ਉਹਨਾਂ ਦੀ ਖਾਸਾ ਸਮਾਂ ਹੋ ਗਿਆ, ਇਹਨਾਂ ਦੇ ਹੋ ਗਏ ਸੱਤ ਅੱਠ ਸਾਲ ਹੋ ਗਏ ਜੀ। ਉਹ ਮੰਨ ਲਓ ਡੈਥ ਤੋਂ ਪਹਿਲਾਂ ਵੀ ਬਿਮਾਰ ਹੀ ਰਹਿੰਦੇ ਸੀ। ਮੇਰੀ ਮਾਤਾ ਜੀ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਹੁੰਦੇ ਸੀ, ਉਹਨਾਂ ਨੂੰ ਅਲਰਜੀ ਸੀ ਪਿੰਡੇ ਦੀ ਜੀ। ਮੰਨ ਲਓ ਜਿਹੜੇ ਮੇਰੇ ਮਾਮਾ ਮਾਮੀ ਨੇ ਨਾ ਜੀ, ਇੰਨੇ ਕੁ ਮੇਰੇ ਲਈ ਰੱਬ ਬਣ ਕੇ ਆਏ ਹੋਏ ਨੇਗੇ ਉਹ ਜੀ। ਤੇ ਮੰਨ ਲਓ ਜੋ ਮੇਰੀ ਮਾਤਾ ਬਿਮਾਰ ਹੋ ਜਾਣਾ, ਉਹਨਾਂ ਨੇ ਸਾਂਭਣਾ ਜੀ। ਇੱਕ ਮੇਰੇ ਮਾਮਾ ਮਾਮੀ ਬਠਿੰਡੇ ਰਹਿੰਦੇ ਨੇ ਜਿਹੜੇ, ਜਿਨ੍ਹਾਂ ਨੂੰ ਮੈਨੂੰ ਬਹੁਤ ਜ਼ਿਆਦਾ ਪਿਆਰ ਹੈਗਾ। ਜੋ ਵੀ ਮੰਨ ਲਾ ਆਪਾਂ ਆਪਣੇ ਮਾਂ ਪਿਓ ਨਾਲ ਗੱਲ ਸਾਂਝੀ ਕਰਦੇ ਹਾਂ, ਮੈਂ ਉਹਨਾਂ ਨਾਲ ਉਵੇਂ ਗੱਲ ਸਾਂਝੀ ਕਰਦਾ ਜੀ।
ਹੂੰ
ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਹੀ ਹੈ। ਮੈਨੂੰ ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਵੀ ਤੈਨੂੰ ਇੱਥੇ ਟੈਨਸ਼ਨ ਹੈ, ਤੂੰ ਐਵੇਂ ਹੋ। ਮੇਰੇ ਨਾਲ ਬਰਾਬਰ ਖੜਦੇ ਨੇ ਜੀ ਉਹ।
ਜੀ।
ਹਾਂ ਜੀ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
Thank you.
ਸੋ ਅਸੀਂ ਅਰਦਾਸ ਕਰਾਂਗੇ, ਦੁਆ ਕਰਾਂਗੇ ਕਿ ਸਾਡਾ ਵੱਡਾ ਸਰਾਓ ਹੈ ਜਿਹੜਾ ਹਨਾ, ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਹੋਰ ਵੱਡਾ ਹੋ ਕੇ ਆਵੇ ਹਨਾ, ਪ੍ਰਮਾਤਮਾ ਮਿਹਰ ਕਰੇ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਬਸ ਲੱਗ ਰਿਹਾ, ਮਿਹਨਤ ਕਰੀ ਜਾਂਦੇ ਹੈਗੇ ਨਾ, ਫਲ ਦੇਣਾ ਬਾਬੇ ਨਾਨਕ ਦੇ ਹੱਥ ਹੈਗਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ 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 ਬਾਈ, ਇਹ ਤਾਂ ਗੱਲ ਹੈਗੀ ਹੈ ਜੀ।
ਮਿਹਨਤ ਕਰੇ ਤਾਂ ਫਲ ਮਿਲਦਾ ਹੀ ਮਿਲਦਾ, ਤਾਂ ਹੋ ਨਹੀਂ ਸਕਦਾ ਜੀ। ਬਿਲਕੁਲ, ਬੰਦੇ ਦੀ ਨੀਤ ਹੋਣੀ ਚਾਹੀਦੀ ਹੈ, ਬੰਦੇ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਮੈਂ ਕੁਝ ਕਰਨਾ ਹੈ, ਤਾਂ ਫਿਰ ਉਹ ਜ਼ਰੂਰ ਮਿਲਦਾ।
ਹਾਂ
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਬਸ ਜੱਜ ਆਪਾਂ ਰੱਖ ਰੱਖੇਗਾ ਤੁਹਾਡੇ ਸਾਹਮਣੇ ਹੀ ਆ, ਲੱਗ ਰਿਹਾ ਹੈਗਾ ਨਾ ਜੀ। ਠੀਕ ਹੈ, thank you ਬਾਈ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
thank you, ਸਤਿ ਸ਼੍ਰੀ ਅਕਾਲ ਬਾਈ।